ਇਹਨੇ ਤਾਂ ਜਮਾਂ ਹੀ ਇਹਦਾ ਬੇੜਾ ਗਰਕ ਹੋ ਜੇ ਆ ਭਗਵੰਤ ਮਾਨ ਦਾ। ਇਹਨੇ ਤਾਂ ਬੁੱਚੜ ਨੇ ਸਾਡੇ ਤੇ ਡਾਂਗਾ ਵੀ ਪਵਾ ਦਿੱਤੀਆਂ ਸੰਗਰੂਰ। ਡਰ ਹੋਇਆ ਕਰਦਾ ਵੀ ਆਮ ਪਾਰਟੀ ਕਿਤੇ ਉਹ ਨਾ ਖੋਲੇ ਸਾਤੋਂ ਜਿਹੜੇ ਦੋ ਦੋ ਮਰਲੇ ਆ।
ਅੱਛਾ ਅੱਛਾ ਜੀ, ਨਵੀਂ ਤਾਂ ਫਿਰ ਮੋਦੀ ਰਹਿ ਗਿਆ, ਹੋਰ ਤਾਂ ਕੋਈ ਨਹੀਂ।
ਬਾਬਾ ਮੋਦੀ ਆਊ ਐਤਕੀ ਬਾਈ।
ਪੱਕਾ ਪਾਉਂਗੇ?
ਪੱਕਾ, ਜਮਾ ਜਮਾ ਪੂਰਾ, ਹਾਂ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ। ਆਮ ਆਦਮੀ ਪਾਰਟੀ ਵੱਲੋਂ ਆ ਜਿਹੜਾ ਉਮੀਦਵਾਰ ਉਤਾਰ ਦਿੱਤੇ ਗਿਆ ਲੋਕ ਸਭਾ ਚੋਣਾਂ ਦੇ ਲਈ। ਫਰੀਦਕੋਟ ਸੀਟ ਦੀ ਗੱਲ ਕਰਾਂਗੇ ਆਪਾਂ, ਜਿੱਥੇ ਕਿ ਕਰਮਜੀਤ ਅਨਮੋਲ ਨੂੰ ਟਿਕਟ ਦੇ ਦਿੱਤੀ ਗਈ ਹੈ। ਗੱਲਬਾਤ ਕਰਾਂਗੇ ਕਿੰਨੇ ਕੁ ਲੋਕ ਕਰਮਜੀਤ ਅਨਮੋਲ ਨੂੰ ਜਾਣਦੇ ਆ ਜਾਂ ਕਿੰਨੇ ਕੁ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋਏ ਆ। ਗੱਲਬਾਤ ਕਰਦੇ ਆ, ਲੋਕ ਸਾਡੇ ਨਾਲ ਮੌਜੂਦ ਆ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਰਮਜੀਤ ਅਨਮੋਲ ਨੂੰ ਜਾਣਦੇ ਹੋ ਜੋ ਆਮ ਆਦਮੀ ਪਾਰਟੀ ਵੱਲੋਂ ਉਤਾਰ ਦਿੱਤਾ ਗਿਆ ਮੈਦਾਨ ਦੇ ਵਿੱਚ? ਤੁਸੀਂ ਫਰੀਦਕੋਟ ਜ਼ਿਲ੍ਹੇ ਦੇ ਹੋ।
ਜਾਣਦੇ ਹਾਂ ਬਈ।
ਅੱਛਾ, ਤੇ ਕਿੱਥੇ ਦੇਖਿਆ ਉਹਨਾਂ ਨੂੰ, ਕਿਵੇਂ ਤੁਹਾਡੇ ਇੱਧਰ ਆਇਆ ਫਰੀਦਕੋਟ ਦੇ ਵਿੱਚ?
ਕਲਾਕਾਰੀ 'ਚ ਅਸੀਂ ਤਾਂ ਗੱਲਾਂ ਬਾਤਾਂ ਸੁਣੀਆਂ ਉਹਦੀਆਂ, ਊਂ ਤਾਂ ਅਸੀਂ ਨਹੀਂ ਜਾਣਦੇ ਜੀ ਚੰਗੀ ਤਰ੍ਹਾਂ।
ਅੱਛਾ, ਉਹ ਨਹੀਂ ਜਾਣਦੇ ਹੈਗੇ?
ਨਹੀਂ।
ਤਾਂ ਆਮ ਆਦਮੀ ਪਾਰਟੀ ਵੱਲੋਂ ਕਿੰਨੇ ਕੁ ਚੰਗੇ ਕੰਮ ਕੀਤੇ ਗਏ ਆ? ਲੋਕ ਸਭਾ ਚੋਣਾਂ ਆ ਗਈਆਂ, ਲੋਕ ਕਿੰਨਾ ਕੁ ਹੁੰਗਾਰਾ ਦੇਣਗੇ?
ਅਸੀਂ ਤਾਂ ਆਪਦੇ ਢਿੱਡ ਦੀ ਗੱਲ ਕਰਾਂਗੇ, ਅਸੀਂ ਤਾਂ ਆਪ ਭੁੱਖੇ ਹਾਂ, ਅਸੀਂ ਕੀ ਦੇਖਾਂਗੇ ਉਹਨਾਂ ਦੀਆਂ ਵੋਟਾਂ ਨੂੰ। ਇਹ ਸਾਡਾ ਕੰਮ ਕਰਦੇ ਆ, 17 ਤਰੀਕ ਦਿੱਤੀ ਆ, ਅਸੀਂ ਵੋਟਾਂ ਪਾ ਦਿਆਂਗੇ। ਜੇ ਪਾ ਦੇਣਗੇ, ਉਹ ਸਾਡਾ ਕੰਮ ਕਰ ਦੇਣਗੇ, ਅਸੀਂ ਵੋਟਾਂ ਪਾ ਦਿਆਂਗੇ, ਤੇ ਨਹੀਂ ਸਤਿ ਸ੍ਰੀ ਅਕਾਲ, ਉਹ ਆਪਦੇ ਘਰੇ ਦੇ ਹੀ ਆਪ।
ਕੀ ਕੰਮ ਕਰਾਉਣਾ ਬਈ? ਕੀ ਪਰਸਨਲ ਕੰਮ ਆ ਤੁਹਾਡਾ, ਕਾਹਦੇ ਵਾਸਤੇ?
ਕੀ ਆ, ਸਾਡਾ ਠੇਕੇਦਾਰੀ ਸਿਸਟਮ ਤੋੜੇ, ਉਹਦੇ ਵਿੱਚ ਸਾਨੂੰ ਭਗਵੰਤ ਮਾਨ ਨੇ 17 ਤਰੀਕ ਦਿੱਤੀ ਆ ਕੱਲ੍ਹ ਦੀ, ਤੇ ਉਹ ਸਾਡਾ ਠੇਕੇਦਾਰੀ ਸਿਸਟਮ ਤੋੜਦੇ ਤੇ ਸਾਨੂੰ ਸਿੱਧੀ ਡਾਇਰੈਕਟ ਪੇਮੈਂਟ ਕਰਦੇ, ਅਸੀਂ ਵੋਟਾਂ ਪਾ ਦਿਆਂਗੇ।
ਜੀ, ਤਾਂ ਇਹ ਗੱਲ ਤਾਂ ਤੁਹਾਨੂੰ ਸੀਐਮ ਚੰਨੀ ਸਾਹਿਬ ਵੱਲੋਂ ਵੀ ਕਹੀ ਗਈ ਸੀ ਕਾਂਗਰਸ ਸਰਕਾਰ ਵੱਲੋਂ। ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣਾ ਸੀ, ਉਦੋਂ ਵੀ ਕਿਹਾ ਸੀ।
ਕੰਮ ਤਾਂ ਸਾਡਾ ਤਾਂ ਹੀ ਆਉਣਾ ਸੀ ਨਾ ਜਦੋਂ ਦੁਬਾਰੇ ਸਰਕਾਰ ਆਉਂਦੀ। ਉਹਨੇ ਤਾਂ ਬੋਲਤਾ ਸੀ, ਐਲਾਨ ਉਹਨੇ ਕਰਤਾ ਸੀ, ਐਲਾਨ ਹੀ ਇਹਨੇ ਕੀਤਾ, ਪਤਾ ਤਾਂ ਉਦੋਂ ਲੱਗੂਗਾ ਜਦੋਂ ਸਾਡਾ ਕੰਮ ਕਰਿਆ।
ਤਾਂ ਸੀਐਮ ਚੰਨੀ ਆ ਜਿਹੜੇ ਫਰੀਦਕੋਟ ਤੋਂ ਹੁਣ ਟਿਕਟ ਲੜਨਗੇ, ਤੁਸੀਂ ਕਹਿੰਦੇ ਹੋ ਜੇਕਰ ਸੀਐਮ ਚੰਨੀ ਬਣ ਜਾਂਦੇ ਤਾਂ ਉਹਨਾਂ ਨੇ ਪੱਕੇ ਕਰ ਦੇਣਾ ਸੀ। ਹੁਣ ਫਰੀਦਕੋਟ ਤੋਂ ਲੜਨਗੇ, ਹੁਣ ਵੋਟਾਂ ਪਾਓਗੇ? ਇਲੈਕਸ਼ਨ ਲੜ ਰਹੇ ਆ ਚੰਨੀ ਸਾਹਿਬ।
ਅਸੀਂ ਤਾਂ ਪਹਿਲਾਂ ਆਪਦੇ ਬਾਰੇ ਸੋਚਾਂਗੇ, ਜੇ ਸਾਡੀਆਂ ਵੋਟਾਂ ਇਹ ਕੰਮ ਕਰ ਦਿੰਦੇ ਆ ਤਾਂ ਅਸੀਂ ਇਹਨਾਂ ਨੂੰ ਵੋਟਾਂ ਜ਼ਰੂਰ ਪਾਵਾਂਗੇ।
ਜੇ ਸੀਐਮ ਭਗਵੰਤ ਮਾਨ ਨੇ ਕਹਿ ਦਿੱਤਾ ਕਿ ਵੀ ਤੁਹਾਨੂੰ ਪੱਕੇ ਕਰ ਦਾਂਗੇ, ਫਿਰ ਪਾਉਂਗੇ ਹੁਣ ਵੋਟਾਂ?
ਪੱਕੇ ਕਰਾਉਣ ਨਹੀਂ, ਗੱਲਾਂ 'ਚ ਤਾਂ ਸਾਰੇ ਹੀ ਕਹਿ ਦਿੰਦੇ ਆ। ਉਹਦਾ ਚੰਨੀ ਨੇ ਵੀ ਕਿਹਾ ਸੀ ਤੇ ਇਹਨੇ ਭਗਵੰਤ ਮਾਨ ਨੇ ਵੀ ਵਿਧਾਨ ਸਭਾ 'ਚ ਵੀ ਬੋਲਤਾ ਵੀ ਤੁਹਾਨੂੰ ਪੱਕੀ ਕਰਾਂਗੇ ਅਸੀਂ, ਪਰ ਪੱਕੇ ਨਹੀਂ, ਅਸੀਂ ਲਿਖਤੀ ਰੂਪ ਲਵਾਂਗੇ, ਫੇਰ ਵੋਟਾਂ ਬਾਰੇ ਸੋਚਾਂਗੇ।
ਲਿਖਤੀ ਰੂਪ 'ਚ ਚੰਨੀ ਨੇ ਵੀ ਦਿੱਤਾ ਸੀ।
ਨਾ ਨਾ, ਉਹ ਤਾਂ ਗੱਲ ਗਈ, ਖਤਮ ਹੋ ਗਈ। ਹੁਣ ਜਿਹੜੀ ਹਕੀਕਤ 'ਚ ਹੈ, ਜਿਹੜੀ ਕੱਲ੍ਹ ਨੂੰ ਹੀ ਤਰੀਕ ਹੈ 17 ਤਰੀਕ ਨੂੰ, ਸਾਨੂੰ ਉਹਨੇ ਵਿਸ਼ਵਾਸ ਦਿਵਾਇਆ ਵੀ ਮੈਂ ਤੁਹਾਡਾ ਲਿਖਤੀ ਰੂਪ ਦੇ ਦੂੰਗਾ। ਲਿਖਤੀ ਰੂਪ ਦੇ ਦੇ, ਅਸੀਂ ਵੋਟਾਂ ਪਾ ਦਿਆਂਗੇ।
ਜੀ, ਤਾਂ ਕਿਵੇਂ ਲੱਗਦਾ ਬਈ, ਕਰਮਜੀਤ ਅਨਮੋਲ ਨੂੰ ਜਾਣਦੇ ਹੋ?
ਬਾਈ ਜੀ, ਅਸੀਂ ਕਿਸੇ ਨੂੰ ਵੀ ਨਹੀਂ ਜਾਣਦੇਗੇ। ਇਹਦੇ ਮੇਰੇ ਗੱਲ ਸੁਣ ਦਾ, ਆਪਾਂ ਸਿੱਧੀਆਂ ਗੱਲਾਂ ਕਰਦੇ ਆਂ। ਇਹਨਾਂ ਤੋਂ ਕਿੰਨੇ ਵਾਰਾਂ ਇਲੈਕਸ਼ਨ ਜਿੱਤ ਇਹ ਉੱਠੇ ਆ, ਇਹ ਇਲੈਕਸ਼ਨ ਆ ਇਲਾਕੇ ਤੋਂ ਹਾਰੇ ਹੀ ਨਹੀਂ ਗਏ। ਆਪਾਂ ਸਾਰੀਆਂ ਹਾਰੇ ਇਹਨਾਂ ਨੂੰ ਜਿਤਾਇਆ ਸੀ।
ਆਮ ਆਦਮੀ ਪਾਰਟੀ ਦੀ ਗੱਲ ਕਰਦੇ?
ਹਾਂ, ਆਮ ਪਾਰਟੀ ਨੂੰ ਅਸੀਂ ਜਿਤਾਇਆ ਜੀ, ਆਈ ਵਾਰੀ ਜਿਤਾਇਆ। ਇੱਥੋਂ ਕੋਈ ਸੀਟ ਕਹਿ ਦੇਣ ਵੀ ਸਾਡੀ ਸੀਟ ਨਹੀਂ ਜਿੱਤੀ, ਪਰ ਇਹਨਾਂ ਨੂੰ ਜਿਵੇਂ ਸਾਡੇ ਨਾਲ ਵਾਅਦੇ ਕਰੇ ਸੀ ਲੋਕਾਂ ਨਾਲ, ਇਹਨਾਂ ਨੂੰ ਵਾਅਦੇ ਪੁਗਾਉਣੇ ਚਾਹੀਦੇ ਆ।
ਤਾਂ ਹੁਣ ਪੁਗਾ ਦੇਣਗੇ? ਹੁਣ ਫੇਰ ਜਿਤਾ ਦਿਓ।
ਜਿਤਾ ਉਹਦਾ ਪ੍ਰਮਾਤਮਾ ਨੂੰ ਪਤਾ ਵੀ ਇਹਨਾਂ ਦੇ ਢਿੱਡਾਂ ਦੇ ਵਿੱਚ ਕੀ ਹੈ। ਲੋਕ ਤਾਂ ਚੰਗੇ ਕਰਕੇ ਵੋਟਾਂ ਇਹਨਾਂ ਨੂੰ ਪਾਉਂਦੇ ਆ ਵੀ ਚੰਗੀ ਪਾਰਟੀ ਆਈ, ਆਮ ਪਾਰਟੀ ਬਾਈ ਚੰਗੀ ਆ, ਚੰਗੀ ਆ, ਆਹੀ ਗੱਲ ਲੋਕ ਬੋਲਦੇ ਸੀਗੇ। ਹੁਣ ਜੋ ਕੰਮ ਕਰੇ ਆ ਲੋਕਾਂ ਨੂੰ, ਉਹਨਾਂ ਨੂੰ ਲੋਕਾਂ ਨੂੰ ਵੀ ਦੀਂਦੇ ਆ ਤੇ ਇਹਨਾਂ ਨੂੰ ਆਪ ਨੂੰ ਵੀ ਦੀਂਦੇ ਆ।
ਠੀਕ ਹੈ, ਚੰਗੇ ਕੀਤੇ ਆ ਕੰਮ, ਕੀ ਕੀ ਕਹਿਣਾ ਚਾਹੋਗੇ?
ਕੰਮ ਚੰਗੇ ਵੀ ਕੀਤੇ ਆ ਤੇ ਮਾੜੇ ਵੀ ਕੀਤੇ ਆ। ਸਾਡੇ ਬਾਅਦ ਕੁਝ ਵੀ ਨਹੀਂ ਚੰਗਾ ਕੀਤਾ। ਜਦੋਂ ਅਸੀਂ ਤਾਂ ਭੁੱਖੇ ਤੇ ਰੋਂਦੇ ਆ ਫਿਰਦੇ ਉਵੇਂ।
ਕਾਹਤੋਂ ਰੋਂਦੇ ਆ ਤੁਸੀਂ?
ਅਸੀਂ ਰੋਂਦੇ ਹਾਂ, ਠੇਕੇਦਾਰੀ ਸਿਸਟਮ 'ਚ ਰੋਂਦੇ ਆ ਜੀ।
ਠੀਕ ਹੈ।
ਸਾਡਾ ਚੰਮ ਵੱਢੀ ਜਾਂਦੇ ਆ, ਸਾਨੂੰ ਸਿੱਧੀ ਡਾਇਰੈਕਟ ਪੇਮੈਂਟ ਦੇ ਦੇਣ, ਸਾਡਾ ਠੇਕੇਦਾਰ ਤੋਂ ਖਹਿੜਾ ਛਡਾਉਣਾ। ਅਸੀਂ ਆਹੀ ਹੱਥ ਬੰਨ੍ਹ ਕੇ ਕਹਿੰਦੇ ਆ।
ਠੀਕ ਹੈ।
ਜਿੱਤ ਵੀ ਜਾਣਗੇ ਇਹ, ਪਰ ਜਿੱਤ ਜਾਣਗੇ, ਪਰ ਸਾਡਾ ਹੱਲ ਕਰ ਦੇਣ।
ਠੀਕ ਹੈ, ਯਾਨੀ ਆਮ ਆਦਮੀ ਪਾਰਟੀ ਦੇ ਹੱਕ 'ਚ ਖੜਦੇ ਹੋ ਤੁਸੀਂ?
ਹੱਕ 'ਚ ਹੀ ਖੜੇ ਆ ਜੀ, ਸਾਨੂੰ ਸਾਡਾ ਕੰਮ ਕਰ ਦੇਣ, ਵੋਟਾਂ ਅਸੀਂ ਪਾ ਦਿਆਂਗੇ।
ਠੀਕ ਹੈ, ਹੋਰ ਵੀ ਲੋਕ ਮੌਜੂਦਾ ਗੱਲਬਾਤ ਕਰਦੇ ਆ ਆਪਾਂ। ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ ਵਿਆ। ਬਾਈ, ਕਰਮਜੀਤ ਅਨਮੋਲ ਨੂੰ ਜਾਣਦੇ ਹੋ?
ਨਹੀਂ ਜੀ, ਅਸੀਂ ਤਾਂ ਜੈਤੋ ਐਮਸੀ ਨੂੰ ਵੀ ਨਹੀਂ ਜਾਣਦੇਗੇ।
ਕਿਉਂ ਜੀ?
ਆਮ ਆਦਮੀ ਪਾਰਟੀ ਦਾ ਐਮਸੀ ਬਣਿਆ ਸੀਗਾ, ਉਹਨੇ ਸਾਡੇ ਮਹੱਲੇ ਦੇ ਵਿੱਚ ਇੰਨਾ ਗੰਦ ਪਾਇਆ, ਉਹਨੇ ਐਮਸੀ ਨੇ ਜਾ ਕੇ ਗੇੜਾ ਵੀ ਨਹੀਂ ਮਾਰਿਆਗਾ ਵੀ ਤੁਸੀਂ ਹੈਗੇ ਕਿ ਨਹੀਂ ਹੈਗੇ।
ਅੱਛਾ ਜੀ, ਠੀਕ ਹੈ, ਇਹ ਤਾਂ ਕਹਿੰਦੇ ਸਾਡੇ ਤਾਂ ਕਹਿੰਦੇ।
ਮੁਲਕ ਨੇ ਗੇੜਾ ਵੀ ਨਹੀਂ ਮਾਰਿਆਗਾ।
ਅੱਛਾ, ਤਾਂ ਜੇ ਅਮੋਲਕ ਐਮਐਲਏ ਫੇਰ ਦੁਬਾਰੇ ਖੜਾ ਕਰ ਦਿੱਤਾ ਗਿਆ, ਪਾਉਂਗੇ ਵੋਟਾਂ?
ਹਾਂਜੀ, ਜਿਹੋ ਜਿਹੇ ਸਾਨੂੰ ਹੁਣ ਝੰਡੇ ਝੁਲਾਤੇ, ਉਹੋ ਜਿਹੇ ਫੇਰ ਜਿਤਾ ਦੇਣਗੇ ਜੀ।
ਤਾਂ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਖੜਾ ਕੀਤਾ, ਉਹਨੂੰ ਪਾ ਦੋਗੇ?
ਨਾ, ਅਸੀਂ ਤਾਂ ਕਿਸੇ ਨੂੰ ਨਹੀਂ ਪਾਉਂਦੇ ਜਿੰਨਾ ਚਿਰ ਸਾਡਾ ਕੰਮ ਨਹੀਂ। ਸਾਨੂੰ 7 ਤਰੀਕ ਤੋਂ ਧਰਨਾ ਲੱਗਾ ਸੰਗਰੂਰ ਵਿੱਚ, ਭਗਵੰਤ ਮਾਨ ਨੇ ਉੱਥੇ ਨਾ ਆਪਦਾ ਕੋਈ ਪੀਏ ਵੀ ਨਹੀਂ ਘੱਲਿਆ ਵੀ ਜਾ ਕੇ ਇਹਨਾਂ ਦੀ ਖਬਰ ਲੈ ਲਾ।
ਅੱਛਾ ਜੀ, ਇਹ ਤਾਂ ਕਹਿੰਦੇ ਅਸੀਂ ਕੰਮ ਹੀ ਬਹੁਤ ਕਰਤੇ।
ਹਾਂਜੀ, ਬਸ ਸਾਡਾ ਤਾਂ ਨਹੀਂ ਕੀਤਾ ਗਾ, ਸਾਡੇ ਭਾਅ ਦਾ ਤਾਂ ਕਿਸੇ ਹਿੰਦੁਸਤਾਨ 'ਚ ਹੋਇਆ ਹੀ ਨਹੀਂਗਾ।
ਅੱਛਾ ਜੀ, ਤਾਂ ਲੱਗਦਾ ਵੋਟਾਂ ਪਾ ਦੇਣਗੇ ਹੋਰ ਲੋਕੀ?
ਹਾਂਜੀ, ਜੇ ਅਸੀਂ ਫੇਰ ਪਾਵਾਂਗੇ ਨਾ, ਜੇ ਸਾਡਾ ਕੰਮ ਹੋ ਗਿਆ, ਭਾਵੇਂ ਸਾਤੋਂ ਇੱਥੇ ਸੰਦੂਖੜੀਆਂ ਹੀ ਰੱਖ ਦੇਣ, ਅਸੀਂ ਪਾ ਦਾਂਗੇ। ਇੱਥੋਂ ਕੱਢ ਲੈਣ ਸਾਡੇ ਡਿਪੂਆਂ 'ਚੋਂ ਆ ਕੇ ਵੋਟਾਂ, ਉਨੀਆਂ ਹੀ ਕੱਢ ਲੈਣ, ਜਿੰਨੀਆਂ ਅਸੀਂ ਕਵਾਂਗੇ ਉਨੀਆਂ ਹੀ ਪਾਵਾਂਗੇ।
ਤਾਂ ਤੁਹਾਨੂੰ ਤਾਂ ਸੀਐਮ ਚੰਨੀ ਨੇ ਵੀ ਕਿਹਾ ਸੀ, ਫਿਰ ਉਹਨੂੰ ਤਾਂ ਪਾਂਗਾ ਨਹੀਂ, ਉਹਨੂੰ ਤਾਂ ਹਰਾਤਾ, ਖੂੰਜੇ ਲਾਤਾ ਤੁਸੀਂ।
ਜਦੋਂ ਸਾਰਿਆਂ ਨੇ ਹਰਾਤਾ ਜੀ, ਅਸੀਂ ਇਕੱਲੇ ਕੌਣ ਹਰਾਉਣ ਵਾਲੇ ਆ?
ਹਾਂ, ਤਾਂ ਇਕੱਲੇ ਹੀ ਹੁਣ ਦਾਅਵਾ ਕਰੀ ਜਾਂਦੇ ਅਸੀਂ ਆਮ ਆਦਮੀ ਪਾਰਟੀ।
ਤੇ ਹੁਣ ਦਾਅਵਾ ਅਸੀਂ ਤਾਂ ਕਰਦੇ, ਜੇ ਸਾਡਾ ਕੰਮ ਕਰਦੇ ਅਸੀਂ ਜਿਤਾਵਾਂਗੇ ਇਹਨੂੰ।
ਠੀਕ ਹੈ ਨਾ, ਚੰਨੀ ਦੀ ਤਾਂ ਹੁਣ ਸਰਕਾਰ ਹੀ ਹੈ ਨਹੀਂ, ਫਿਰ ਹੁਣ ਕਿਵੇਂ ਉਹ ਕਰ ਦੂਗਾ? ਇੱਥੋਂ ਲੜੂਗਾ ਇਲੈਕਸ਼ਨ, ਹੁਣ ਪਾ ਦੋਗੇ ਚੰਨੀ ਨੂੰ ਵੋਟਾਂ?
ਅਸੀਂ ਭਗਵੰਤ ਮਾਨ ਨੂੰ ਹੀ ਪਾਵਾਂਗੇ, ਜੇ ਹੁਣ ਸਾਡਾ ਭਗਵੰਤ ਮਾਨ ਐਲਾਨ ਕਰਦੇ ਅਸੀਂ ਉਹਨੂੰ ਹੀ ਪਾਵਾਂਗੇ।
ਅੱਛਾ, ਐਲਾਨ ਕਰਦੇ ਪੱਕੇ ਭਲਾਂ ਦੀ ਨਾ ਕਰੇ
ਪੱਕੇ ਨਾ ਕਰੇ, ਸਾਡਾ ਠੇਕੇਦਾਰੀ ਸਿਸਟਮ ਸਾਨੂੰ ਬਾਹਰ ਕੱਢ ਦੇ ਬਸ ਇੱਥੋਂ, ਸਿੱਧੀ ਪੇਮੈਂਟ ਦੇ ਦੇ।
ਨਾ। ਜੇ ਠੇਕੇਦਾਰੀ ਸਿਸਟਮ ਵੀ ਨਾ ਕੀਤਾ, ਮੰਨ ਲਓ ਐਲਾਨ ਕਰਤਾ, ਫਿਰ ਪਾ ਦੋਗੇ ਵੋਟਾਂ?
ਜੇ ਸਾਨੂੰ ਲਿਖ ਕੇ ਦੇਤਾ ਨਾ ਵੀ ਤੁਹਾਡਾ ਠੇਕੇਦਾਰੀ ਸਿਸਟਮ ਖਤਮ ਹੈ, ਤੁਹਾਨੂੰ ਡਾਇਰੈਕਟ ਪੇਮੈਂਟ ਮਿਲੂਗੀ, ਅਸੀਂ ਵੋਟਾਂ ਪਾਵਾਂਗੇ।
ਅੱਛਾ ਜੀ, ਲੈ ਵੀ ਮਿੱਤਰੋ, ਇਹ ਕਹਿੰਦੇ ਵੀ ਐਲਾਨ ਕਰਦੇ ਤੇ ਅਸੀਂ ਵੋਟਾਂ ਪਾ ਦਾਂਗੇ, ਚਾਹੇ ਕਾਗਜ਼ਾਂ 'ਚ ਕਰ ਦੇਵੇ, ਪੱਕੇ ਕਰੇ ਨਾ ਕਰੇ, ਸੀਐਮ ਚੰਨੀ ਨੇ ਜਿੱਦਾਂ ਕੀਤਾ ਸੀ। ਬਾਈ ਕਿਵੇਂ ਆ, ਕਿਵੇਂ ਲੱਗਦਾ ਸਰਕਾਰ ਆਮ ਆਦਮੀ ਪਾਰਟੀ ਦੀ ਚੰਗੀ ਆ?
ਠੀਕ ਹੈ ਜੀ। ਨਹੀਂ ਨਹੀਂ, ਬੇਕਾਰ ਹੀ ਹੈ ਸਾਡੇ ਪਾਸ, ਬੇਕਾਰ ਹੀ ਹੈ।
ਵੋਟਾਂ ਫਿਰ ਦੁਬਾਰੇ ਆ ਗਈਆਂ, ਹੁਣ ਅੱਜ ਤਰੀਕ ਤੈਅ ਹੋ ਜਾਣੀ ਹੈ ਕਿੰਨੀ ਤਰੀਕ ਨੂੰ ਵੋਟਾਂ ਪੈਣੀਆਂ। 3 ਵਜੇ ਚੋਣ ਕਮਿਸ਼ਨ ਦੀ ਜਿਹੜੀ ਮੀਟਿੰਗ ਹੋਵੇਗੀ, ਐਲਾਨ ਹੋ ਜਾਵੇਗਾ ਕਿੰਨੇ ਤਰੀਕ ਨੂੰ ਕਿੰਨੀਆਂ ਜਿਹੜਾ ਕਿਹਨੂੰ ਸੀਟਾਂ ਆ ਜਾਣਗੀਆਂ। ਕਿਵੇਂ ਆ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਂਗੇ?
ਜੇ ਕੰਮ ਕਰ ਦੇਣਗੇ ਤਾਂ ਪਾ ਦਿਆਂਗੇ,
ਨਹੀਂ, ਹੁਣ ਕੀ ਕੰਮ ਕਰ ਦੇਣਗੇ, ਹੁਣ ਤਾਂ ਚੋਣ ਜਾਬਤਾ ਹੀ ਲੱਗ ਗਿਆ।
ਤੇ ਬਫਰ ਚੋਣ ਜਾਬਤੇ ਹੀ ਹੁਣ ਮੋਰ ਸਾਹਿਬ
ਨਹੀਂ, ਫਿਰ ਇਹ ਕੰਮ ਪਹਿਲਾਂ ਚੰਗੇ ਕੰਮ ਕੀਤੇ ਨਹੀਂ, 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਨਹੀਂ ਕੀਤੇ।
ਨਹੀਂ ਕੀਤੇ।
ਕਿਵੇਂ ਲੱਗਦਾ ਬਾਈ?
ਨਹੀਂ ਕੀਤੇ ਬਈ ਕੰਮ, ਚੰਗੇ ਕੰਮ ਤਾਂ ਇੱਕ ਵੀ ਨਹੀਂ ਕੀਤਾ ਬਈ।
ਅੱਛਾ ਜੀ, ਉਹ ਤਾਂ ਕਹਿੰਦੇ ਤੂੰ ਨੌਜਵਾਨ, ਉਹ ਤਾਂ ਕਹਿੰਦੇ ਅਸੀਂ ਨੌਕਰੀਆਂ ਹੀ ਵਾਧੂ ਦੇ ਦਿੱਤੀਆਂ।
ਨਾ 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 ਬਾਈ, ਕਿੱਥੇ ਨੌਕਰੀਆਂ, ਭੁੱਖੇ ਮਰਦੇ ਆ ਬਈ। ਆਹ ਵੀ ਤੇਰੇ ਸਾਹਮਣੇ ਚੰਮ ਉਡਾਵਾਂਗੇ ਹੁਣ।
ਅੱਛਾ ਬਾਈ,
ਉਹ ਠੇਕੇਦਾਰੀ ਸਿਸਟਮ ਵੀ ਚੱਕ ਦੇਣ ਬਈ, ਇਹ ਜਿਵੇਂ ਬਾਈ ਨੇ ਕਿਹਾ ਵੀ ਲਿਖਤੀ ਰੂਪ ਚ ਦੇ ਦੇਣ ਤਾਂ ਫਿਰ ਅਸੀਂ ਇਹ ਵੋਟਾਂ ਦੇਖ ਲਓ ਕਿੰਨੀਆਂ ਬਈ।
ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਵੀ? ਪੱਲੇਦਾਰ ਬਹੁਤ ਖੜੇ ਆ ਇੱਥੇ ਤੁਸੀਂ।
ਦਿਹਾੜੀ ਤਾਂ 400 ਬਣਦਾ ਜੀ।
ਕਿੰਨੀ? 400 ਬੰਦਾ?
ਹਾਂਜੀ ਬਈ।
ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਕਿੱਥੇ ਹੁੰਦਾ ਬਈ ਯਾਰ, ਮੁਸ਼ਕਲ ਨਾਲ, ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ। ਲੱਕੜ ਬਾਲਣ ਵੀ ਲਿਆਉਣਾ ਗਰੀਬ ਨੇ, ਆਟਾ ਵੀ ਲਿਆਉਣਾ, ਗੁਜ਼ਾਰਾ ਤਾਂ ਬਹੁਤ ਮੁਸ਼ਕਲ।
ਪੈਗ ਸੈਗ ਵੀ ਲਾਉਣਾ ਹੁੰਦਾ ਵਿੱਚੋਂ?
ਉਹ ਬਾਈ ਫਿਰ ਥੱਕ ਜਾਂਦੇ ਮਾੜਾ ਮੋਟਾ।
ਕਿੰਨੇ ਦੀ ਪੀ ਜਾਂਦੇ ਆ?
ਨਹੀਂ ਬਾਈ, ਪੀਂਦੇ ਨਹੀਂ ਦਾਰੂ ਤਾਂ, ਦਾਰੂ ਪੀਣ ਨੂੰ ਪੈਸੇ ਨਹੀਂ ਮਿਲਦੇ ਬਾਈ, ਬਚਦੇ ਹੀ ਨਹੀਂ ਬਾਈ।
ਬਚਦਾ ਨਹੀਂ ਫਿਰ ਵੀ ਬਿਨਾਂ ਦਾਰੂ ਤੋਂ?
ਹਾਂ, ਨਾ ਦਾਰੂ ਨਹੀਂ ਪੀਂਦੇ ਬਾਈ।
ਅੱਛਾ।
ਵੀ ਪੈਸਾ ਨਹੀਂ ਬਚਦਾ ਦਾਰੂ ਪੀਣ ਨੂੰ।
ਦਾਰੂ ਪੀਣ ਨੂੰ ਪੈਸਾ ਨਹੀਂ ਬਚਦਾ?
ਹਾਂ, ਕਿੱਥੋਂ ਪੀ ਲਾਂਗੇ ਬਾਈ, ਘਰ ਹੀ ਮਸਾਂ ਚੱਲਦਾ ਬਾਈ।
ਘਰ ਹੀ ਮਸਾਂ ਚੱਲਦਾ ਹੈ?
ਹਾਂਜੀ ਬਾਈ, ਹਾਂਜੀ।
ਤੇ ਜਿਹੜੇ ਪੈਗ ਲਾਉਂਦੇ ਆ ਫਿਰ ਉਹਨਾਂ ਦਾ ਕਿਵੇਂ ਚੱਲਦਾ ਉਹ?
ਬਾਈ ਕੀ ਕਹਿ ਸਕਦੇ ਆ ਹੁਣ ਉਹਨਾਂ ਦਾ ਆਪਾਂ।
ਅੱਛਾ ਬਈ।
ਹਾਂ।
ਠੀਕ ਹੈ। ਤਾਂ ਬਾਈ ਕਹਿੰਦੇ 400 ਰੁਪਏ ਦੀ ਦਿਹਾੜੀ ਬਣਦੀ ਹੈ ਸਾਡੀ। ਤਾਂ ਗੱਲਬਾਤ ਕਰਦੇ ਆ ਬਾਈ ਦੇ ਨਾਲ ਅਸੀਂ। ਬਾਈ ਆ ਗਿਆ ਸਾਡੇ ਨਾਲ ਮੌਜੂਦਾ। ਹਾਂਜੀ ਬਾਈ।
ਤੁਸੀਂ ਐਂ ਕਰੋ, ਜਿਹੜਾ ਹੁਣ ਠੇਕੇਦਾਰ ਨੂੰ ਇਹ ਦੇਈ ਜਾਂਦੇ ਆ, 10 ਰੁਪਏ ਦੇਈ ਜਾਂਦੇ ਠੇਕੇਦਾਰ ਨੂੰ। ਭਗਵੰਤ ਮਾਨ ਸਾਹਿਬ ਸਿੱਧਾ ਟੈਂਡਰ ਪਾਉਂਦੇ ਆ, 10 ਰੁਪਏ ਠੇਕੇਦਾਰ ਨੂੰ ਦੇਈ ਜਾਂਦੇ ਆ। ਸਾਨੂੰ 5 ਰੁਪਏ ਦੇਵੇ, 4 ਰੁਪਏ, 5 6 ਰੁਪਏ ਤਾਂ ਉਹਨੂੰ ਮੰਨ ਲਾ ਖਜ਼ਾਨੇ ਨੂੰ ਬਚਤ ਹੁੰਦੀ ਹੈ। ਸਾਨੂੰ ਪੇ ਪੱਕਾ ਨਾ ਕਰੇ, ਸਾਨੂੰ ਸਿੱਧੇ ਸਿੱਧੇ ਸਾਨੂੰ 5 ਰੁਪਏ ਦੇਈ ਜਾਵੇ। ਨਾਲੇ ਸਰਕਾਰ ਨੂੰ ਪੈਸਾ ਬਚਦਾ ਹੈ। ਠੇਕੇਦਾਰ ਹੈ, ਠੇਕੇਦਾਰ ਅੱਧੇ ਖਾਈ ਜਾਂਦਾ ਹੈ, ਵਿਚੋਲਾ ਵਿੱਚੋਂ ਖਾਈ ਜਾਂਦਾ, ਸਾਡਾ ਭੈਣ ਚੋਂ ਘਾਣ ਕਰੀ ਜਾਂਦਾ।
ਅੱਛਾ ਜੀ।
ਹਾਂਜੀ।
ਠੇਕੇਦਾਰ ਕਿਹਨਾਂ ਦੇ ਆ? ਕੌਣ ਆ ਠੇਕੇਦਾਰ?
ਠੇਕੇਦਾਰ ਇਹਨਾਂ ਦੇ ਠੇਕੇਦਾਰ ਬਣਾਏ ਹੋਏ ਆ।
ਹਾਂ।
ਇਹ ਸਰਕਾਰਾਂ ਦੇ ਠੇਕੇਦਾਰ ਹੈ। ਮੰਤਰੀ ਵਿੱਚੋਂ ਖਾਈ ਜਾਂਦੇ, ਮੰਤਰੀ ਤੇ ਮੰਨ ਲਓ ਐਮਐਲਏ ਵਿੱਚ ਰਲ ਕੇ ਇਹਨਾਂ ਦੇ ਟੈਂਡਰ ਪਵਾ ਦਿੰਦੇ ਆ ਤੇ ਇਹਨਾਂ ਦੇ ਪੈਸੇ ਵਿੱਚੋਂ ਘਾਣ ਕਰੀ ਜਾਂਦੇ ਸਾਡਾ।
ਕਾਹਤੋਂ ਕੱਢ ਦੇਣਗੇ ਫਿਰ ਜਦੋਂ ਇਹਨਾਂ ਦੇ ਆਪਦੇ ਆ ਉਹ?
ਤੇ ਆਪਦੇ ਉਹੀ ਤਾਂ ਗੱਲ ਕਰਦੇ, ਸਰਕਾਰਾਂ ਹੀ ਕੁੱਤੀਆਂ ਇਹ।
ਅੱਛਾ।
ਹਾਂ।
ਤੇ ਫਿਰ ਵੋਟਾਂ ਪਾ ਦਿੰਦੇ ਹੋ ਤੁਸੀਂ ਤਾਂ ਸਰਕਾਰਾਂ ਬਣਾਈਆਂ।
ਇਹ ਵੋਟਾਂ ਉਹੋ ਜਿਹੇ ਹਿਸਾਬ ਨਾਲ ਪਾਵਾਂਗੇ ਜੇ ਉਹਦੇ ਹਿਸਾਬ ਨਾਲ ਸਾਨੂੰ ਚੰਗਾ ਲੱਗਾ ਵੀ ਜਿਹੜਾ ਬੰਦਾ ਚੰਗਾ ਹੈ।
ਉਹ ਕਹਿੰਦੇ ਉਹੋ ਜਿਹੇ ਹਿਸਾਬ ਨਾਲ ਕੰਮ ਕਰ ਦਾਂਗੇ, ਫਿਰ ਪਿਛਲੀ ਵਾਰ ਵੀ ਹੋ ਗਿਆ, ਐਤਕੀ ਵਾਰ ਵੀ ਉਵੇਂ ਕਰ ਦਾਂਗੇ।
ਉਹ ਤਾਂ ਪਤਾ ਕੀ ਹੈ ਜੀ, ਹੁਣ ਤੁਸੀਂ ਐਂ ਮੰਨ ਲਓ ਚੰਨੀ ਸੀਗਾ, ਉਹਨੇ ਕਹਿ ਕਵਾ ਦਿੱਤਾ। ਉਹਦੇ ਪਤਾ ਕੀ ਸੀਗਾ, ਉਹ ਵੀ ਇੱਕ ਉਹਨੂੰ ਨਚਾਈ ਜਾਂਦੇ ਸੀ, ਧਾਗਾ ਬੰਨਿਆ ਸੀ ਜਿਵੇਂ ਗੁੱਡੀ ਦੇ ਬੰਨ੍ਹ ਲੈਂਦੇ ਆ, ਉਹਨੂੰ ਨਚਾਈ ਜਾਂਦੇ ਸੀਗੇ ਵੀ ਇਹਨਾਂ ਨੂੰ ਤੋਰੀ ਫਿਰ ਕਰਮ ਕਰਦੇ। ਜੇ ਤਾਂ ਉਹ ਕਰਦਾ ਸੀਗਾ ਮਾੜਾ ਜਿਹਾ, ਦੂਜੇ ਖਿੱਚ ਲੈਂਦੇ ਸੀ ਵੀ ਨਹੀਂ ਨਹੀਂ, ਇਹ ਨਹੀਂ ਕੰਮ ਕਰਨਾਗਾ, ਇਹ ਮਾੜਾ ਕੰਮ ਆ, ਇਹਨਾਂ ਨੂੰ ਐਂ ਹੀ ਰਹਿਣ ਦਿਓ। ਤੁਸੀਂ ਐਂ ਮੰਨ ਲਓ ਅਸੀਂ ਜਦੋਂ ਲੋਕਡਾਊਨ ਲੱਗਿਆ, ਲੋਕਾਂ ਨੂੰ ਕੁੱਟ-ਕੁੱਟ ਕੇ ਉਹ ਅੰਦਰ ਵਾੜਦੇ ਸੀ। ਸਾਨੂੰ ਕੀ ਕਰਦੇ ਸੀ? ਸਾਨੂੰ ਡੰਡੇ ਮਾਰ-ਮਾਰ ਕੇ ਸਾਨੂੰ ਛਪੈਲਾਂ ਭਰਵਾਉਂਦੇ ਸੀ।
ਬਈ ਗੱਲ ਕਰਦੇ ਆਪਾਂ, ਕਿਹੜੀ ਸਰਕਾਰ ਚੰਗੀ ਰਹੂਗੀ? ਆਮ ਆਦਮੀ ਪਾਰਟੀ ਵੀ ਦੇਖ ਲਈ ਹੈ, ਅਕਾਲੀ ਦਲ ਵਾਲੇ ਪਹਿਲਾਂ ਚਲੇ ਗਏ ਸੀ, ਕਾਂਗਰਸ ਵੀ ਚਲੀ ਗਈ ਸੀ, ਹੁਣ ਕੱਲੀ ਬੀਜੇਪੀ ਰਹਿ ਗਈ। ਬੀਜੇਪੀ ਬਾਰੇ ਕੀ ਖਿਆਲ ਆ, ਮੋਦੀ ਬਾਰੇ ਤੁਹਾਡਾ?
ਮੋਦੀ ਬਾਰੇ ਹੀ ਮੈਂ ਤੁਹਾਨੂੰ ਦੱਸਦਾ, ਮੋਦੀ ਮੈਨੂੰ ਤਾਂ ਉਧਰ ਲੱਗਦਾ ਵੀ ਵਧੀਆ ਕੰਮ ਕਰੀ ਜਾਂਦਾ।
ਅੱਛਾ।
ਹਾਂ।
ਠੀਕ ਹੈ। ਕਿਵੇਂ ਵਧੀਆ ਕਰੀ ਜਾਂਦਾ, ਪਤਾ ਲੱਗਿਆ ਕੁਛ?
ਪਤਾ ਮੈਨੂੰ ਤਾਂ ਐ ਹੈ, ਇੰਨਾ ਕੁ ਜੱਜਮੈਂਟ ਹੈਗੀ ਹੈ ਵੀ ਬਈ ਉਹਨੇ ਰੁਜ਼ਗਾਰ ਬਹੁਤ ਦਿੱਤਾ ਉਧਰ।
ਅੱਛਾ।
ਠੀਕ ਹੈ, ਜਿਹੜਾ ਵੀ ਕੰਮ ਕਰਦਾ ਓਕੇ ਕਰਦਾ ਹੈ। ਭਲਾ ਉਹ ਤੁਸੀਂ ਐ ਮੰਨ ਲਓ ਧੋਖਾ ਧੜੀ ਜਾਂ ਪੰਜਾਬ ਚ ਆਉਂਦਾ, ਪੰਜਾਬ ਨੂੰ ਉਹ ਜੇ ਆਊਗਾ ਤਾਂ ਕੁਛ ਨਾ ਕੁਛ ਦੇ ਕੇ ਹੀ ਜਾਊਗਾ।
ਅੱਛਾ, ਠੀਕ ਹੈ।
ਹਾਂ,
ਤਾਂ ਲੋਕ ਐਤਕੀ ਵਾਰ ਵੋਟਾਂ ਜਿਹੜੀਆਂ ਮੋਦੀ ਨੂੰ ਪਾ ਦੇਣਗੇ, ਤੈਨੂੰ ਲੱਗਦਾ?
ਮੋਦੀ ਨੂੰ ਜੇ ਉਹੋ ਜਿਹਾ ਕੰਮ ਕਰਦੇ ਆ ਤਾਂ ਮੋਦੀ ਨੂੰ ਪੈਣਗੀਆਂ ਵੋਟਾਂ। ਮੋਦੀ ਨੂੰ ਪਾਉਣਗੇ, ਜਿਹੜਾ ਕੋਈ ਕੰਮ ਕਰੂਗਾ ਉਸੇ ਨੂੰ ਪੈਣਗੀਆਂ।
ਕਿਵੇਂ ਬਾਈ?
ਬਾਈ, ਇੱਥੇ ਅਸੀਂ ਸੰਗਰੂਰ ਜਾ ਕੇ ਆਏ ਹਾਂ। ਇਸੀ ਭਗਵੰਤ ਮਾਨ ਦੇ ਪਿੰਡ ਸੰਗਰੂਰ ਦੇ ਵਿੱਚ ਜਿਹੜੇ ਬਾਣੀਏ ਲੋਕ ਆ, ਬਾਣੀਏ ਲੋਕ ਵੀ ਇਹੀ ਕਹਿ ਸਕਦੇ ਆ, ਕਹਿੰਦੇ ਹੈਗੇ ਵੀ ਸੰਗਰੂਰ ਆ ਜਿਹੜਾ ਵੀ ਉਹ ਮੋਦੀ ਦਾ, ਇਹਦਾ ਨਹੀਂ ਗਾ। ਇਹਦਾ ਸੁਣ ਕਿਵੇਂ ਯਾਰ ਬਈ, ਹੁਣ ਜਿਹੜਾ ਸ਼ਹਿਰ ਆ, ਹੁਣ ਤੂੰ ਬਠਿੰਡੇ ਸ਼ਹਿਰ 'ਚ ਵੜ ਜਾ, ਤੇਰੇ ਰੇਤਾ ਨਹੀਂ ਪੈਣਾ। ਇਹਦੇ ਭੈਣ ਚੋਂ ਲਿਫਾਫੇ ਨਹੀਂ ਚੁਗੀ ਜਾਂਦੇ ਇਹਦੇ ਪਿੰਡ 'ਚ, ਸ਼ਹਿਰ ਦੇ ਵਿੱਚ, ਤੇ ਲੋਕਾਂ ਦੇ ਗਰੀਬਾਂ ਦੇ ਕੰਮ ਕਿੱਥੇ ਕਰ ਦੂਗਾ?
ਅੱਛਾ ਜੀ। ਕਿਵੇਂ ਬਾਈ, ਤੂੰ ਮੋਦੀ ਬਾਰੇ ਕਹਿ ਰਿਹਾ ਸੀ ਕੁਛ?
ਬਾਈ, ਇਹ ਮੋਦੀ ਸਾਨੂੰ ਕੁਝ ਦਊਗਾ ਤੇ ਅਸੀਂ ਵੋਟਾਂ ਮੋਦੀ ਵੱਲ ਖੜਾਂਗੇ।
ਮੋਦੀ ਨੂੰ ਪਹਿਲਾਂ ਵੋਟਾਂ ਹੀ ਨਹੀਂ ਪਈਆਂ, ਦੇਊ ਤੈਨੂੰ ਕਿੱਥੋਂ?
ਜੇ ਦੇਊਗਾ, ਹੁਣ ਤਾਂ ਆ ਰਿਹਾ ਇਲੈਕਸ਼ਨ, ਮੋਦੀ ਇਲੈਕਸ਼ਨ ਆਊਗਾ, ਉਦੋਂ ਮੋਦੀ ਨੂੰ ਵੋਟਾਂ ਪਾਵਾਂਗੇ ਜੇ ਸਾਡਾ ਕੰਮ ਕਰਕੇ ਦਊਗਾ ਤਾਂ।
ਅੱਛਾ,
ਇੱਥੇ ਥੋੜਾ ਵੀ ਢੂਈ ਤੜਵਾ ਕੇ ਪੱਚ ਕੇ ਪੱਚ ਕੇ ਕਢਾ ਛੱਪ ਕੇ ਛੱਪ ਕੇ ਕਢਾ ਲੈਂਦੇ ਆ ਹੱਥੋਂ, ਤੇ ਸਾਨੂੰ ਮਿਲਦਾ ਕੱਖ ਨਹੀਂ ਗਾ, ਤੇ ਇੱਥੇ ਫਿਰ ਸਾਨੂੰ ਤਾਂ ਕੋਈ ਫਾਇਦਾ ਨਹੀਂ। ਇਹ ਸਰਕਾਰਾਂ ਤੋਂ ਹੀ ਲੈਣਾ ਕੀ ਆ? ਹਾਂ, ਇਦੋਂ ਤਾਂ ਫਿਰ ਸਿੱਧੇ ਹੀ ਕਰ ਦੇਣਾ ਪੇਮੈਂਟ ਸਾਡੀ, ਤੇ ਅਸੀਂ ਜਿਹੜਾ ਮਰਜ਼ੀ ਵੋਟਾਂ ਲੈ ਲੈਣਾ।
ਐ ਤਾਂ ਐਤਕੀ ਵਾਰ ਹੁਣ ਤਾਂ ਸਾਰੀਆਂ ਪਾਰਟੀਆਂ ਕਹਿ ਦੇਣਗੀਆਂ, ਅਕਾਲੀ ਦਲ ਵਾਲੇ ਵੀ ਕਹਿਣਗੇ ਤੁਹਾਨੂੰ, ਕਾਂਗਰਸ ਵਾਲੇ ਵੀ ਕਹਿਣਗੇ ਤੁਹਾਨੂੰ, ਤੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ, ਉਹ ਤਾਂ ਤੁਹਾਨੂੰ ਕਹੂਗੀ ਕਹੂਗੀ, ਤੇ ਮੋਦੀ ਸਰਕਾਰ ਵੀ ਕਹਿ ਦੂਗੀ। ਵਿਸ਼ਵਾਸ ਕਿਵੇਂ ਕਰੇਗਾ ਤੂੰ?
ਵਿਸ਼ਵਾਸ ਲਿਖਤੀ ਰੂਪ ਕਰਾਂਗੇ ਬਾਈ ਅਸੀਂ।
ਲਿਖਤੀ ਰੂਪ?
ਹਾਂ, ਲਿਖਤੀ ਰੂਪ ਵਿਸ਼ਵਾਸ ਕਰ ਲਾਂਗੇ। ਜਦੋਂ ਲਿਖਤੀ ਰੂਪ ਦੇਤਾ, ਅਸੀਂ ਵੋਟਾਂ ਵੀ ਪਾ ਦਾਂਗੇ, ਉਹਨਾਂ ਨਾਲ ਵੀ ਖੜਾਂਗੇ ਫਿਰ, ਪਰ ਸਾਨੂੰ ਮਰਨਾ ਵੀ ਕਿਉਂ ਨਾ ਪੈ ਜੇ ਇਹ ਮਰ।
ਚੰਨੀ ਸਾਹਿਬ ਨੇ ਵੀ ਤੁਹਾਨੂੰ ਲਿਖਤੀ ਰੂਪ 'ਚ ਦਿੱਤਾ ਸੀ, ਹਰਾ ਕੇ ਤੁਸੀਂ ਖੂੰਜੇ ਲਾਤਾ ਉਹਨੂੰ।
ਹਰਾ ਕੇ ਨਹੀਂ ਖੂੰਜੇ ਲਾਇਆ ਬਾਈ, ਉਹਦਾ ਡੋਰ ਵਾਲਾ ਕੰਮ ਖਿੱਚਿਆ ਗਿਆ। ਉਹ ਹੁਣ ਖਿੱਚਿਆ, ਲੱਤਾਂ ਘੜੀਸਤੀਆਂ ਉਹਦੀਆਂ, ਲੱਤਾਂ ਨਾ ਘਸੀੜਨਾ। ਸਾਡੇ ਮਗਰਲੇ ਹੁੰਦੇ ਜਿਹੜੇ ਮੂਹਰੇ ਲਾਇਆ, ਉਹ ਕਹਿੰਦੇ ਚਲੋ ਚਲੋ ਕਰਕੇ ਮੂਹਰੇ, ਤੇ ਮੁੜ ਕੇ ਲੱਤਾਂ ਖਿੱਚ ਲੈਂਦੇ ਆ।
ਨਹੀਂ, ਫਿਰ ਮੰਨਦੇ ਹੋ ਤੁਸੀਂ ਸਰਕਾਰ ਤਾਂ ਕਾਂਗਰਸ ਦੀ ਲਿਆਂਦੀ ਨਹੀਂ, ਤੁਸੀਂ ਕਹਿੰਦੇ ਸਾਨੂੰ ਪੱਕੇ ਕਰਾ ਦਿਓ, ਉਹਨੇ ਤਾਂ ਨੋਟੀਫਿਕੇਸ਼ਨ ਜਾਰੀ ਕਰਵਾ ਦਿੱਤਾ।
ਉਹ ਉੱਤੇ ਇਹਦੇ ਕਰਵਾਏ, ਉਹਨੇ ਪੂਰਾ ਨਹੀਂ ਨਾ ਕਰਵਾਇਆ ਸੀਗਾ। ਜੇ ਪੂਰਾ ਕਰਵਾਇਆ ਹੁੰਦਾ ਤੇ ਫਿਰ ਅਸੀਂ ਪਾ ਦਿੰਦੇ, ਫੇਰ ਹੀ ਹੁੰਦਾ।
ਅੱਛਾ,
ਇਹ ਪੂਰਾ ਤਾਂ ਕਰਵਾਇਆ ਹੀ ਨਹੀਂ ਉਹਨੇ। ਪੂਰਾ ਕਰਵਾ ਦੇ ਕੋਈ ਲੀਡਰ ਆ, ਕੋਈ ਮੰਤਰੀ ਆ, ਸਾਡਾ ਪੂਰਾ ਕਰਵਾ ਦੇ, ਅਸੀਂ ਦੇਣ ਦੇ ਵੋਟਾਂ ਹੱਕਦਾਰ ਆ, ਮੂਹਰੇ ਖੜਾਂਗੇ ਉਹਦੇ ਨਾਲ।
ਜਾਣੀ ਪਹਿਲਾਂ ਤੁਸੀਂ ਕਹਿੰਦੇ ਹੋ ਵੀ ਸਾਡਾ ਕੰਮ ਹੋ ਜੇ ਫੇਰ ਕਰਾਂ।
ਹਾਂ, ਫੇਰ ਕਰਾਂਗੇ। ਜਿਹੜਾ ਫੇਰ ਬਣਾਇਆ ਮਰਨਾ ਮਨਜ਼ੂਰ ਹੋ ਜੇ ਯਾਰ, ਅਸੀਂ ਵੋਟਾਂ ਵੀ ਉਹਨੂੰ ਪਾਵਾਂਗੇ ਮਗਰ ਲੱਗ ਕੇ ਉਹਦੇ, ਠੀਕ ਆ ਨਾ? ਤੇ ਜਿੰਨਾ ਚੱਕ ਸਾਡਾ ਕੰਮ ਨਹੀਂ ਹੁੰਦਾ, ਓਨਾ ਚੱਕ ਕੁਛ ਨਹੀਂ ਕਰਦੇ ਅਸੀਂ।
ਲੱਗਦਾ ਤੁਹਾਨੂੰ 1.5 ਤੋਂ 2 ਮਹੀਨੇ ਹੋ ਗਏ ਤੁਹਾਨੂੰ ਸੰਗਰੂਰ 'ਚ ਬੈਠਿਆਂ ਨੂੰ ਕਿ ਤੁਹਾਡਾ ਜਾਂ ਸੀਐਮ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ ਕਰੂਗੀ ਕੰਮ?
ਨਹੀਂ ਜੀ, ਨਹੀਂ, ਸਾਨੂੰ ਯਕੀਨ ਹੀ ਨਹੀਂ ਉਹਦਾ ਬੰਦੇ ਦਾ, ਉਹ ਮਿੰਟ ਮਿੰਟ ਤੇ ਬਦਲਦਾ ਗਾ।
ਅੱਛਾ,
ਹਾਂ, ਸਾਡੇ ਬੰਦਿਆਂ ਨੂੰ ਕਹਿ ਕੇ ਵੀ ਅਸੀਂ ਮੀਟਿੰਗ ਕਰਦੇ ਆ, ਉਹ ਮਿੰਟ 'ਚ ਹੀ ਨਿਕਲ ਜਾਂਦਾ ਪਾਸੇ ਦੇ ਹੋ ਕੇ ਫੜ ਲੱਗਦੇ ਨੇ। ਜਦੋਂ ਧੋਖੇਬਾਜ਼ ਸਾਡੇ ਨਾਲ ਅੱਜ ਕਰੀ ਜਾਂਦਾ ਤੇ ਕੱਲ ਨੂੰ ਸਾਡੇ ਨਾਲ ਕਿੱਥੇ ਖੜੂਗਾ ਉਹ?
ਤੇ ਫਿਰ ਪਾ ਦੋਗੇ ਹੁਣ ਆਮ ਆਦਮੀ ਪਾਰਟੀ ਨੂੰ ਵੋਟਾਂ ਜੇ ਉਹਨਾਂ ਨੇ ਲਾਰਾ ਲਾਤਾ ਵੀ ਕਰ ਦਾਂਗੇ ਪੱਕੇ?
ਨਾ, ਵੋਟਾਂ ਪਾਵਾਂ ਤਾਂ ਜਿੰਨਾ ਚਿਰ ਸਾਨੂੰ ਲਿਖਤੀ ਰੂਪ ਨਹੀਂ ਦਿੰਦਾ ਗਾ।
ਇੰਨੇ ਟਾਈਮ ਦਾ ਦਿੱਤਾ ਨਹੀਂ, ਹੁਣ ਦੇ ਦੂ?
ਹੁਣ ਸਾਨੂੰ ਵਿਸ਼ਵਾਸ ਹੀ ਨਹੀਂ, ਜਿੰਨਾ ਚਿਰ ਵਿਸ਼ਵਾਸ ਤਾਂ ਵੱਜੂਗਾ ਜਿੰਨਾ ਚਿਰ ਲਿਖਤੀ ਰੂਪ ਨਹੀਂ ਦਿੰਦਾ ਸਾਨੂੰ।
ਕੀ ਲੱਗਦਾ ਬਈ ਆਮ ਆਦਮੀ ਪਾਰਟੀ ਵੋਟਾਂ ਲੈਣ ਲਈ ਆ ਰਹੀ ਹੈ? ਆਮ ਆਦਮੀ ਪਾਰਟੀ ਨਹੀਂ ਇਕੱਲੀ, ਸਾਰੀਆਂ ਪਾਰਟੀਆਂ ਆ ਰਹੀਆਂ, ਕਿਹਨੂੰ ਪਾਉਣਾ ਵੋਟਾਂ ਪਸੰਦ ਕਰੋਗੇ?
ਅਸੀਂ ਤਾਂ ਮੋਦੀ ਨੂੰ ਕਰਾਂਗੇ ਬਈ ਪਸੰਦ ਆ।
ਅੱਛਾ ਜੀ, ਕੀ ਗੱਲ ਬਈ, ਕਾਹਤੋਂ?
ਹਾਂ। ਇਹਨਾਂ ਨੇ ਸਾਨੂੰ 28 29 ਸਾਲ ਹੋ ਗਏ ਨਾ ਤਾਂ ਕਾਂਗਰਸ ਨੇ ਕੋਈ ਕੀਤਾ ਸਾਡਾ ਤੇ ਨਾ ਹੀ ਸਾਡਾ ਅਕਾਲੀ ਪਾਰਟੀ ਨੇ ਕੀਤਾ, ਤੇ ਇਹਨੇ ਤਾਂ ਜਮਾਂ ਹੀ ਇਹਦਾ ਬੇੜਾ ਗਰਕ ਹੋ ਜੇ ਆ ਭਗਵੰਤ ਮਾਨ ਦਾ। ਇਹਨੇ ਤਾਂ ਬੁੱਚੜ ਨੇ ਸਾਡੇ ਤੇ ਡਾਂਗਾ ਵੀ ਪਵਾ ਦਿੱਤੀਆਂ ਸੰਗਰੂਰ।
ਅੱਛਾ ਜੀ ਬਾਈ।
ਸਾਡੇ ਬੰਦਿਆਂ ਤੇ ਇੰਨਾ ਜ਼ੁਲਮ ਨਹੀਂ ਕੀਤਾ ਸੀ ਉਹ ਦੋਨਾਂ ਪਾਰਟੀਆਂ ਨੇ, ਡਾਂਗਾ ਨਹੀਂ ਮਰਵਾਈਆਂ ਸਾਡੇ। ਆਹ ਬੁੱਚੜ ਨੇ ਇਹ ਸੀਐਮਓ ਬਣਿਆ, ਬੁੱਚੜ ਢੋਲਕੀਆਂ ਵਜਾਉਂਦਾ ਵਜਾਉਂਦਾ ਸੀਐਮਓ ਬਣ ਗਿਆ। ਤੇ ਅੱਜ ਉਹਨਾਂ ਗਰੀਬਾਂ ਨੇ ਜਿਨ੍ਹਾਂ ਨੇ ਸੀਐਮਓ ਬਣਾਇਆ, ਉਹਨਾਂ ਗਰੀਬਾਂ ਤੇ ਡਾਂਗਾ ਇਹਨੇ ਇਸ ਵਰਗ ਤੇ ਮਰਵਾਈਆਂ ਸੀਐਮ ਸਾਹਿਬ ਨੇ।
ਠੀਕ ਹੈ, ਇਹ ਤਾਂ ਤੁਸੀਂ ਕਹਿੰਦੇ ਹੋ
ਪਰ ਇਹਨੂੰ ਤਾਂ ਵੋਟ ਕੀ, ਵੋਟ ਇਹਨੂੰ ਸਪੋਰਟ ਵੀ ਨਹੀਂ ਮਿਲਣੀ ਗੀ। ਹੁਣ ਤੂੰ ਕਹਿੰਦਾ ਵੋਟ ਮਿਲ ਜੂਗੀ।
ਠੀਕ ਹੈ,
ਜੇ ਸਾਡਾ ਇਹ ਸਾਨੂੰ ਲਾਰੇ ਲਾ ਲਾ ਕੇ 2-3 ਮਹੀਨੇ ਹੋ ਗਏ ਸਾਡੇ ਖਰਚੇ ਕਰਵਾਉਂਦਿਆਂ ਨੂੰ, ਮੇਰੇ ਹਿਸਾਬ ਨਾਲ ਕਰੋੜ ਰੁਪਈਆ ਖਰਚਾ ਹੋ ਗਿਆ ਹੋਣਾ ਸਾਡਾ ਉੱਥੇ ਸੰਗਰੂਰ। ਤੇ ਜਿਹੜੇ ਬੰਦੇ ਨੂੰ ਹੈਰਾਨਗੀ ਮਿਲੀ ਉਹ ਵੱਖ ਆ, ਜਿਹੜੀਆਂ ਨੇ ਡਾਂਗਾ ਮਰਾਈਆਂ ਉਹ ਵੱਖ ਆ। ਤੇ ਕੰਮ ਤਾਂ ਮੈਨੂੰ ਇਹਦੇ ਤੇ ਮੈਨੂੰ ਵਿਸ਼ਵਾਸ ਹੀ ਨਹੀਂ ਵੀ ਇਹ ਕਰਵਾ ਦੂਗਾ ਇਹ।
ਠੀਕ ਹੈ।
ਇਹਦੇ ਤੇ ਵਿਸ਼ਵਾਸ ਵੀ ਕੋਈ ਨਹੀਂ, ਨਾ ਹੀ ਅਸੀਂ ਇਹਨੂੰ ਵੋਟਾਂ ਪਾਈਏ।
ਇਹ ਤਾਂ ਤੁਸੀਂ ਕਹਿੰਦੇ ਹੋ ਸਾਡੇ ਡਾਂਗਾ ਮਾਰਨਾ, ਇਹ ਤਾਂ ਕਹਿੰਦਾ ਸੀ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਤੇ ਤੁਸੀਂ ਵੀ ਆਮ ਘਰਾਂ ਦੇ ਹੋ।
ਅਸੀਂ ਆਮ ਘਰਾਂ ਦੇ ਨੇ ਸਮਝਿਆ ਨਹੀਂ ਨਾ, ਇਹ ਆਮ ਘਰ ਦਾ ਨਾ ਗਰੀਬ ਬਾਹਲਾ ਸੀਗਾ, ਕਿਉਂ ਕੁਛ ਇਹ ਲੁੱਟਿਆ ਪੁੱਟਿਆ ਸੀਗਾ, ਇਹ ਗਰੀਬ ਘਰੋਂ ਬਾਹਲਾ ਸੀਗਾ, ਇਹ ਤਾਂ ਹੀ ਗਰੀਬਾਂ ਤੇ ਡਾਂਗਾ ਚਲਾਈਆਂ ਨੇ।
ਬਈ ਤੁਸੀਂ ਉਦੋਂ ਮਸ਼ੀਨਾਂ ਹੀ ਤੋੜਤੀਆਂ, ਤੁਹਾਨੂੰ ਚਾਅ ਸੀ ਭਗਵੰਤ ਮਾਨ ਲਿਆਉਣ ਦਾ।
ਉਹ ਚਾਅ ਸੀਗਾ, ਅਸੀਂ ਤਾਂ ਕਿਹਾ ਸੀ ਬਦਲਾਓ ਬਦਲਾਓ ਆਊਗਾ, ਬਦਲਾਓ ਆਊਗਾ। ਇਹਨੇ ਬਦਲਾਓ ਸਾਰਾ ਗਰੀਬਾਂ ਦਾ ਹੀ ਬਦਲਾਓ ਕਰਤਾ,
ਠੀਕ ਹੈ।
ਅਮੀਰਾਂ ਦੀ ਝੋਲੀ 'ਚ ਫੇਰ ਪੈ ਗਿਆ ਇਹ।
ਅੱਛਾ,
ਢੋਲਕੀਆਂ ਵਜਾਉਂਦਾ ਵਜਾਉਂਦਾ, ਛੇਣੇ ਵਜਾਉਂਦਾ ਵਜਾਉਂਦਾ ਇਹਨੂੰ ਸੀਐਮ ਬਣਾਤਾ ਇਹਨੂੰ ਚੱਕ।
ਹੁਣ ਉਹਨੇ ਆਪਦਾ ਦੋਸਤ ਆ ਜਿਹੜਾ ਕਰਮਜੀਤ ਅਨਮੋਲ ਆ, ਤੁਹਾਡੇ ਫਰੀਦਕੋਟ ਤੋਂ ਲੈ ਆਂਦਾ, ਉਹਨੂੰ ਵੋਟਾਂ ਪਾ ਦੋਗੇ?
ਅਸੀਂ ਤਾਂ ਇਹਨੂੰ ਮੈਂ ਕਹਿੰਦਾ ਪਾਰਟੀ ਨੂੰ ਝਾਕਦੇ ਨਹੀਂ ਜਿੰਨਾ ਸਾਡਾ ਕੰਮ ਨਹੀਂ ਕਰਾਉਂਦਾ, ਇਹ ਲਾਰੇ ਲਾਈ ਜਾਂਦਾ ਸਾਨੂੰ। ਜੇ ਲਾਰੇ ਕੰਮ ਕਰਵਾਊਗਾ, ਸਾਡੀ ਪੇਮੈਂਟ ਸਿੱਧੀ ਕਰਵਾ ਦੇ ਤੇ ਸਾਡੀ ਲੇਬਰ ਨੂੰ ਕਹਿ ਦੇ ਵੀ ਜਿਹੜੀ ਲੇਬਰ ਇੱਥੇ ਕੰਮ ਕਰਦੀ ਹੈ ਉਹ ਲੇਬਰ ਕੰਮ ਕਰੂਗੀ, ਠੇਕੇਦਾਰ ਇਹਨੂੰ ਬਦਲ ਨਹੀਂ ਸਕਦਾਗਾ। ਸਾਡੇ ਇਹ ਕੰਮ ਵਾਅਦੇ ਪੂਰੇ ਕਰਦੇ, ਅਸੀਂ ਵੋਟਾਂ ਪਾ ਦਿਆਂਗੇ ਇਹਨੂੰ, ਫੇਰ ਜਿਤਾ ਦਿਆਂਗੇ।
ਅੱਛਾ ਜੀ, ਪਹਿਲਾਂ ਡਾਂਗਾ ਖਾ ਲਿਆ ਕਰੋ, ਨਾਲੇ ਕੰਮ ਕਰਾ ਲਿਆ ਕਰੋ, ਫਿਰ ਵੋਟਾਂ ਪਾ ਲਿਆ ਕਰੋ।
ਹਾਂ, ਪਰ ਵੋਟਾਂ ਪਾਵਾਂਗੇ ਨਾ ਫਿਰ ਗੱਲ ਸੁਣ ਲੈ ਮੇਰੀ, ਡਾਂਗਾ ਖਾ ਕੇ ਮੰਤਰੀ ਬਣਦੇ ਆ, ਹੈਂ, ਚਪੇੜੇ ਖਾ ਕੇ ਮੰਤਰੀ ਬਣਦੇ ਆ, ਗਾਲਾਂ ਖਾ ਕੇ ਮੰਤਰੀ ਬਣਦੇ ਆ, ਹੈਂ, ਕੰਜਰਾਂ ਦੇ ਕੰਜਰ ਮੰਤਰੀ ਬਣਦੇ ਆ। ਜਿਹੜਾ ਕੰਜਰ ਬੰਦਾ ਹੋਊਗਾ ਨਾ ਉਹੀ ਮੰਤਰੀ ਬਣੂਗਾ।
ਅੱਛਾ ਜੀ, ਠੀਕ ਹੈ।
ਇਹ ਜੇ ਢੋਲਕੀਆਂ ਵਜਾਉਂਦਾ ਵਜਾਉਂਦਾ ਕਿ ਪਹਿਲਾਂ ਮੰਤਰੀ ਸੀਗਾ, ਹੈਂ। ਇਹ ਕੁਲਫੀ ਗਰਮੋ ਗਰਮ ਕਿਤੇ ਆਹ ਕੱਢਦੀ ਇੱਥੇ ਬੁੜਿਆਂ 'ਚ ਬਹਿ ਗਿਆ, ਮੈਂ ਇਉਂ ਕਰਦਾ ਨਹੀਂ, ਮੈਂ ਇਉਂ ਕਰਦਾ। ਗਰੀਬਾਂ ਦਾ ਕੰਮ ਨਾ ਕਰਾਇਆ ਕਰਾ, ਇਹਨੇ ਤਾਂ ਗਰੀਬਾਂ ਨਾਲ ਹੱਤਿਆਚਾਰੀ ਕੀਤੀ ਆ। ਆਹ ਪਿੱਛੇ ਜੇ ਮੇਰੇ ਖਿਆਲ ਜਦੋਂ ਇਹਨੇ ਉਹ ਘਰ ਢਵਾਏ ਆ, ਉਹ ਵੀ ਗਰੀਬਾਂ ਦੇ ਹੀ ਸੀ। ਪਿੱਛੇ ਢਵਾਏ ਸੀ ਨਾ ਘਰ ਇਹਨੇ, ਉਹ ਗਰੀਬਾਂ ਦੇ ਘਰ ਹੀ ਸੀਗੇ ਜਿਨ੍ਹਾਂ ਨੂੰ 35 35 40 40 ਸਾਲ ਬੈਠਿਆਂ ਨੂੰ ਗਏ।
ਹਾਂ,
ਉਹ ਕਿਹੜਾ ਅਮੀਰਾਂ ਦੇ ਘਰ ਸੀ? ਅਮੀਰਾਂ ਦੀਆਂ ਕੋਠੀਆਂ ਕਿਉਂ ਨਹੀਂ ਢਵਾਉਂਦਾ ਸੀ ਇਹ?
ਇਹਨਾਂ ਨੇ ਕਮੇਟੀਆਂ ਖਾ ਕੇ ਵੇਚ ਵੇਚ ਕੇ ਤੇ ਕਮੇਟੀਆਂ ਦੇ ਥਾਂ ਇਹਨਾਂ ਨੇ ਖਾਧੇ, ਲੋਕਾਂ ਨੇ ਆਪਦੇ ਬਣਾਏ ਆ, ਉਹ ਉਹਨਾਂ ਦੀਆਂ ਕਿਉਂ ਨਹੀਂ ਢਵਾਉਂਦਾ ਇਹ?
ਠੀਕ ਹੈ।
ਉਹਨਾਂ ਦੀਆਂ ਕੋਠੀਆਂ ਢਵਾਵੇਗਾ? ਆਹ ਨਾਲੇ ਸ਼ਰੇਆਮ ਰੋਕੀ ਬੈਠੇ ਆ। ਜਿਹੜਾ ਕਮੇਟੀ ਦਾ ਥਾਂ ਉਹ ਆਪਦੀਆਂ ਰਜਿਸਟਰੀਆਂ ਬਣਾਈ ਬੈਠੇ ਆ। ਜਿਹੜੇ ਕਮੇਟੀਆਂ ਦੇ ਪ੍ਰਧਾਨ ਬਣ ਜਾਂਦੇ ਆ, ਕਮੇਟੀਆਂ ਦੇ ਐਮਸੀ ਬਣ ਜਾਂਦੇ ਆ, ਉਹ ਜਿਹੜੀ ਪਲਾਟ ਰੋਕ ਲੈਂਦੇ ਆ, ਉਹ ਰੋਕ ਲੈਂਦੇ ਕਿ ਨਹੀਂ? ਤੇ ਉਹਨਾਂ ਨੂੰ ਤਾਂ ਢਵਾਇਆ ਨਹੀਂ, ਗਰੀਬਾਂ ਦੇ ਘਰ ਢਵਾਉਣ ਲੱਗ ਗਿਆ ਇਹ, ਗਰੀਬਾਂ ਦੇ ਜੁੱਤੀਆਂ ਬਣਵਾਉਣ ਲੱਗ ਗਿਆ। ਗਰੀਬ ਨੇ ਤਾਂ ਜਿਹੜੀ ਮੰਗ ਮੰਗਣੀ ਹੈ ਉਹ ਹੀ ਮੰਗਣੀ ਹੈ।
ਇਹ ਤਾਂ ਕਹਿੰਦੇ ਗਰੀਬਾਂ ਦੇ ਤਾਂ ਕੰਮ ਹੀ ਅਸੀਂ ਬਹੁਤ ਕਰਤੇ, ਕਹਿੰਦੇ ਸਾਨੂੰ ਵੋਟਾਂ ਹੀ ਗਰੀਬ ਪਾਉਣ।
ਆ ਇਹਨਾਂ ਨੇ, ਮੈਂ ਕਹਿੰਦਾ ਕਹਿੰਦੇ ਸੀ ਨਾ ਬੁੜੀਆਂ ਨੂੰ ਮੈਂ ਹਜ਼ਾਰ ਹਜ਼ਾਰ ਰੁਪਈਆ ਪਾਉਂਗਾ, ਮੇਰੇ ਹਿਸਾਬ ਨਾਲ ਹਜ਼ਾਰ ਹਜ਼ਾਰ ਰੁਪਈਆ, ਮੇਰੇ ਹਿਸਾਬ ਨਾਲ ਦੋ ਤਿੰਨ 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 ਹਜ਼ਾਰ ਪਾਤਾ ਉਹਨਾਂ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਉਹ ਖਾਧਾ ਨਹੀਂ ਗਿਆ ਵਿਚਾਰੀਆਂ ਤੋਂ।
ਅੱਛਾ,
ਹਾਂ, ਉਹ ਖਾਧਾ ਨਹੀਂ ਗਿਆ ਹਜੇ ਤੱਕ, ਉਹ ਹਜ਼ਾਰ ਹਜ਼ਾਰ ਹੀ ਤੁਰਿਆ ਫਿਰਦਾ ਵਿਚਾਰੀਆਂ ਦਾ।
ਠੀਕ ਹੈ,
ਉਹ ਹਜ਼ਾਰ ਹਜ਼ਾਰ ਰੁਪਈਆ ਪਾਇਆ ਨਹੀਂ ਹਜੇ ਇਹਨਾਂ ਨੇ। ਇਹ ਠੱਗ ਲੋਕ ਹੈ, ਇਹ ਚੋਰ ਹੈ।
ਪਾਇਆ ਨਹੀਂ। ਅੱਛਾ ਜੀ, ਅੱਛਾ
ਹਾਂ, ਪੱਕੇ ਚੋਰ ਹੈ ਇਹ, ਮਜ਼ਦੂਰ ਨਹੀਂ ਚੋਰ, ਇਹ ਚੋਰ ਹੈ।
ਅੱਛਾ। ਇਹ ਤਾਂ ਕਹਿੰਦੇ ਅਸੀਂ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਛੱਡੋ, ਹੁਣ ਕਹਿੰਦੇ ਪੰਜ ਪੰਜ ਮਰਲੇ ਦੇ ਪਲਾਟ ਦੇ ਦਾਂਗੇ, ਕਹਿੰਦੇ ਵੋਟਾਂ ਪਾ ਦਿਓ ਸਾਨੂੰ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਇਹਨਾਂ ਦੇ ਆਪਦੇ ਢਿੱਡ ਤਾਂ ਭਰਦੇ ਨਹੀਂ, ਸਾਨੂੰ ਦੇ ਦੇਣਗੇ।
ਅੱਛਾ ਜੀ,
ਭਾਵੇਂ ਇਹ ਸਾਡੇ ਜਿਹੜੇ ਪੰਜ ਪੰਜ ਦੋ ਦੋ ਮਾਰ ਲਏ ਕਿਤੇ ਉਹ ਨਾ ਖੋਹ ਲੈਣ।
ਅੱਛਾ ਬਈ,
ਹਾਂ, ਇਹ ਸਾਨੂੰ ਐਂ ਡਰ ਹੋਇਆ ਕਰਦਾ ਵੀ ਆਮ ਪਾਰਟੀ ਕਿਤੇ ਉਹ ਨਾ ਖੋਹ ਲੇ ਸਾਤੋਂ ਜਿਹੜੇ ਦੋ ਦੋ ਮਰਲੇ ਆ।
ਅੱਛਾ,
ਹੋਰ ਇੰਨਾ ਵਿਸ਼ਵਾਸ ਉੱਡਿਆ ਪਿਆ ਇਹਨਾਂ ਦਾ ਕੰਮ।
ਠੀਕ ਹੈ,
ਹਾਂ, ਇਹ ਤਾਂ ਮੈਂ ਕਹਿੰਦਾ ਪੱਕੇ ਚੋਰ ਆ। ਉਹਨਾਂ ਦੋਨਾਂ ਪਾਰਟੀਆਂ ਦੀ ਵੀ ਛਾਲ ਲਵਾ ਕੇ ਕਹਿੰਦੇ ਅਸੀਂ ਬਾਹਲੇ ਵੱਡੇ ਤਕੜੇ ਚੋਰ ਬਣ ਗਏ।
ਠੀਕ ਹੈ ਜੀ।
ਹਾਂ, ਉਹਨਾਂ ਨੂੰ ਚੋਰ ਦਾ, ਇਹਦੇ ਖੁਦ ਚੋਰ ਹੈ।
ਹੁਣ ਫਿਰ ਮੋਦੀ ਨੂੰ ਵੋਟਾਂ ਪਾਉਣੀਆਂ, ਪੱਕਾ ਮਨ ਧਾਰ ਲਿਆ?
ਇਹ ਮੋਦੀ ਨੂੰ ਪਾਵਾਂਗੇ ਬਾਈ ਯਾਰ। ਹਾਂ, ਪੱਕਾ ਹੀ ਮਨ ਧਾਰ ਲਿਆ।
ਅੱਛਾ ਜੀ,
ਹਾਂ, ਇਹ ਕੰਮ ਚਾ ਕਰਾਵੇ ਜਾਂ ਨਾ ਕਰਾਵੇ, ਪਰ ਵੋਟਾਂ ਮੋਦੀ ਨੂੰ ਪਾਵਾਂਗੇ।
ਠੀਕ ਹੈ ਜੀ ਬਾਈ ਜੀ। ਹਾਂਜੀ ਬਾਈ, ਕਿਵੇਂ ਆ ਫਿਰ, ਕੀ ਲੱਗਦਾ ਫਿਰ ਵੋਟਾਂ ਦਾ?
ਵਧੀਆ ਬਾਈ, ਤੂੰ ਦੱਸ। ਬਾਈ ਜਮਾਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਅੱਛਾ ਬਾਈ, ਕੀ ਗੱਲ ਬਾਈ?
ਹਾਂ ਜਮਾਂ ਬਾਈ, ਜਮਾਂ ਸਾਰੀਆਂ ਸਰਕਾਰਾਂ ਹੀ ਲੰਡੂ ਆ।
ਅੱਛਾ ਬਾਈ, ਕਿਵੇਂ ਕੀ
ਹਾਂ, ਇੱਕ ਨੂੰ ਨਹੀਂ ਕਹਿੰਦਾ, ਜਮਾਂ ਸਾਰੀਆਂ। ਜਿਹੜੀ ਆਹ ਸਰਕਾਰ ਇਹਦਾ ਜਮਾਂ ਹੀ ਭੁੰਜੇ ਲਾਤਾ।
ਪੁੰਜੇ ਲਾਤਾ?
ਹਾਂ,
ਐ ਲੱਗਦਾ ਸੀ ਵੀ ਬਦਲਾਅ ਲੈ ਕੇ ਆਂਦਾ ਤੁਸੀਂ ਤਾਂ।
ਲੈ ਕੇ ਆਂਦਾ ਸੀ ਬਾਈ, ਪਰ ਕੀਤਾ ਨਹੀਂ ਇਹਨਾਂ ਨੇ ਯਾਰ ਕੁਛ।
ਅੱਛਾ, ਕੀਤਾ ਨਹੀਂ, ਪੱਕੀ ਗੱਲ?
ਹਾਂ ਹਾਂ, ਇਹਦਾ ਹੁਣ ਨਾ ਡੰਡੇ ਮਾਰਨ ਤੇ ਹੋ ਗਈ, ਆਪਾਂ ਜਿਹੜੀ ਪੰਜਾਬੀ ਚ ਕਹਿੰਦੇ ਹੁੰਦੇ ਆ।
ਅੱਛਾ ਜੀ, ਤੇ ਹੁਣ ਫਿਰ ਕੀ ਬਣੂਗਾ ਫਿਰ, ਵੋਟਾਂ ਆ ਗਈਆਂ ਨੇੜੇ।
ਹਾਂ, ਵੋਟਾਂ ਆ ਗਈਆਂ ਬਾਈ, ਵੋਟਾਂ, ਨਵੀਂ ਸਰਕਾਰ ਆਊਗੀ।
ਅੱਛਾ ਜੀ, ਨਵੀਂ ਤਾਂ ਫਿਰ ਮੋਦੀ ਰਹਿ ਗਿਆ, ਹੋਰ ਤਾਂ ਕੋਈ ਨਹੀਂ।
ਬਾਬਾ ਮੋਦੀ ਆਊ ਐਤਕੀ ਬਾਈ, ਪੱਕਾ ਜਮਾਂ ਜਮਾਂ ਪੂਰਾ।
ਪੱਕਾ ਪਾਉਂਗੇ ਮੋਦੀ?
ਹਾਂ।
ਬਾਈ ਕਿਵੇਂ ਲੱਗਦਾ, ਕਿਹਨੂੰ ਪਾਉਂਗੇ ਵੋਟਾਂ?
ਬਾਈ ਜੀ, ਐਤਕੀ ਮੋਦੀ ਨੂੰ ਜੀ, ਪੱਕਾ ਜੀ।
ਪੱਕਾ? ਅੱਛਾ, ਤਾਂ ਫਿਰ ਬਦਲਾਵ ਲੈ ਕੇ ਆਂਦਾ ਸੀ, ਹੁਣ ਫਿਰ ਬਦਲਾਵ ਕਰਨਾ?
ਬਦਲਾਅ ਹੀ ਲਿਆਉਣਾ ਦੂਰੀ ਵਾਰ, ਫੇਰ ਬਦਲਾਅ ਲਿਆ ਕੇ ਵੇਖਣਾ ਇੱਕ ਵਾਰੀ।
ਅੱਛਾ, ਇੱਕ ਵਾਰੀ ਫੇਰ ਲਿਆਉਣਾ ਬਦਲਾਵ।
ਹਾਂ, ਇੱਕ ਵਾਰੀ ਬਦਲਾਅ ਲੈ ਕੇ ਵੇਖਣਾ।
ਬਦਲਾਵ ਲਿਆਂਦਾ ਸੀ, ਦੇਖ ਲਿਓ ਕਿਤੇ ਨਤੀਜੇ ਮਾੜੇ ਆ ਜਾਂਦੇ ਆ, ਡਾਂਗਾਂ ਨਾਲ ਕੁੱਟਦੇ ਆ ਨੌਜਵਾਨਾਂ ਨੂੰ, ਧੀਆਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ।
ਬਹੁਤ ਕੁਛ ਕੀਤਾ ਜੀ ਇਹਨਾਂ ਨੇ। ਆਹ ਨਵੀਂ ਸਰਕਾਰ ਨੇ ਤਾਂ ਜਮਾਂ ਉਦੋਂ ਪਹਿਲਾਂ ਉਦੋਂ ਨਾਲੋਂ ਵੀ ਜ਼ਿਆਦਾ ਹੀ ਗੰਦ ਪਾਇਆ ਜੀ।
ਅੱਛਾ ਜੀ,
ਇੱਧਰੋਂ ਤਾਂ ਅਕਾਲੀ ਕਾਂਗਰਸ ਚੰਗੇ ਸੀਗੇ, ਅਕਾਲੀ ਚੰਗੇ ਸੀਗੇ ਜੀ।
ਹਾਂ,
ਅਕਾਲੀਆਂ ਵੇਲੇ ਕਿ ਬਹੁਤ ਕੁਛ ਮਿਲਿਆ ਜੀ।
ਬਹੁਤ ਕੁਝ ਮਿਲਿਆ, ਠੀਕ ਹੈ, ਲੋਕਾਂ ਨੂੰ ਰਾਸ਼ਨ ਮਿਲ ਜਾਂਦਾ ਸੀ। ਇਹ ਤਾਂ ਕਹਿੰਦੇ ਅਸੀਂ ਘਰਾਂ 'ਚ ਵੰਡਦੇ ਆ,
ਤਾਂ ਇਹਦਾ ਰਾਸ਼ਨ ਵੀ ਉਹ ਵੀ ਬੰਦ ਕਰਤਾ ਜੀ ਇਹਨਾਂ ਨੇ ਤਾਂ।
ਇਹ ਤਾਂ ਕਹਿੰਦੇ ਗੱਡੀਆਂ ਪਿੰਡਾਂ 'ਚ ਆਉਂਦੀਆਂ ਹੁਣ।
ਜਿਹੜਾ ਸੈਂਟਰ ਵਾਲਾ ਸੀ, ਇਹਦਾ ਸੈਂਟਰ ਵਾਲਾ ਵੀ ਖਾਣ ਲੱਗ ਗਏ ਵਿੱਚ ਦੀ।
ਹੂੰ
ਇਹਨਾਂ ਨੇ ਸੈਂਟਰ ਵਾਲਾ ਵੀ ਖਾ ਗਏ। ਪੰਜਾਬ ਸਰਕਾਰ ਵਾਲਿਆਂ ਨੇ ਜਿਹੜਾ ਅਕਾਲੀਆਂ ਨੇ 2 ਰੁਪਏ ਵਾਲਾ ਕੀਤਾ ਸੀਗਾ, ਉਹ ਪੰਜਾਬ ਸਰਕਾਰ ਦਿੰਦੀ ਸੀ, ਪੰਜਾਬ ਸਰਕਾਰ ਦਿੰਦੀ ਸੀ ਨਾ। ਜਿਹੜਾ ਸੈਂਟਰ ਵੱਲੋਂ ਮਿਲਦਾ ਸੀ ਉਹ ਇਹ ਆਪ ਖਾਣ ਲੱਗ ਗਏ, ਜਿਹੜਾ ਪੰਜਾਬ ਸਰਕਾਰ ਵਾਲਾ ਸੀ ਉਹ ਵੀ ਖਾਣ ਲੱਗ ਗਏ ਇਹ।
ਠੀਕ ਹੈ।
ਉਹ ਵੀ ਇੱਥੇ ਤਾਂ ਜਮਾਂ ਹੀ ਖਾ ਗਏ।
ਨਹੀਂ, ਪਿੰਡਾਂ 'ਚ ਹੁਣ ਰਾਸ਼ਨ ਆਇਆ ਨਹੀਂ? ਗੱਡੀਆਂ ਲੈ ਲੈ ਆਉਂਦੇ ਆ।
ਕੁਛ ਵੀ ਨਹੀਂ ਆਇਆ ਬਾਈ ਜੀ, ਕਿਸੇ ਨੂੰ ਕੁਛ ਵੀ ਨਹੀਂ ਮਿਲਿਆ। ਜਿਨ੍ਹਾਂ ਨੂੰ ਮਿਲਿਆ ਉਹ ਵਿੱਚ ਜਮਾਂ ਗੰਦ ਆ ਨਿਕਲਦਾ, ਕਾਲੀ ਕਣਕ ਨਿਕਲਦੀ ਜਮਾਂ ਗੰਦੀ।
ਠੀਕ ਹੈ।
ਜਿਹੜਾ ਇਹਨਾਂ ਨੇ ਆ ਕਹਿੰਦੇ ਸੀ ਆਟਾ ਦਿੰਦੇ ਆ, ਉਹ ਜਮਾਂ ਗੰਦਾ ਆਟਾ ਗਾ, ਵਿੱਚ ਚੌਲਾਂ ਦਾ ਮਿਕਸ ਕੀਤਾ ਵੀ, ਉਹ ਵਿੱਚੋਂ ਖਾਈ ਜਾਂਦੇ ਆ ਇਹ। ਇਹ ਪਹਿਲਾਂ ਸਰਕਾਰਾਂ ਨਾਲੋਂ ਵੀ ਬਹੁਤ ਮਾੜੀ ਸਰਕਾਰ ਆਈ ਆ।
ਅੱਛਾ ਜੀ। ਕਿਵੇਂ ਬਈ, ਆਟਾ ਮਿਲ ਜਾਂਦਾ?
ਆਟਾ ਕਿੱਥੇ ਜੀ, ਕਣਕ ਦਿੰਦੇ ਸੀ, ਉਹ ਵੀ ਘਟਾਤੀ ਦਿਨੋਂ ਦਿਨ ਇਹਨਾਂ ਨੇ।
ਕਿੱਦੇ ਘਟਾਤੀ? ਉਹ ਤਾਂ ਗੱਡੀਆਂ ਲੈ ਲੈ ਪਿੰਡਾਂ 'ਚ ਆਈ ਜਾਂਦੇ।
ਗੱਡੀਆਂ ਲੈ ਲੈ ਕੇ ਨਾ ਆਈ ਜਾਂਦੇ, ਸਾਨੂੰ ਪੁੱਛ ਕੇ ਦੇਖੋ, ਘਰੇ ਤਾਂ ਕਲੇਸ਼ ਪੈ ਜਾਂਦਾ ਨਿੱਤ ਰੋਜ਼ ਕਣਕ ਪਿੱਛੇ।
ਕਾਹਤੋਂ?
ਉਹ ਕਹਿੰਦੇ ਕਣਕ ਤੁਸੀਂ ਲੈ ਕੇ ਖਾ ਲਏ, ਕਣਕ ਆਊਗੀ ਤਾਂ ਵੰਡਾਂਗੇ ਘਰੇ ਆਪਦਾ, ਜਿਹੜੇ ਅੱਡ ਵਿੱਡ ਨਹੀਂ ਗੇ। ਤੇ ਉਹ ਕਹਿ ਦਿੰਦੇ ਆ ਵੀ ਕਣਕ ਤੁਸੀਂ ਲੈ ਕੇ ਖਾ ਲਏ, ਇੱਕ ਵਾਰੀ ਮਿਲੀ ਸੀ ਉਦੋਂ 2-3 ਮਹੀਨੇ ਹੋ ਗਏ, ਤੇ ਉਹ ਖਾ ਗਏ ਜਿਹਨੇ ਜਿਹਦੇ ਹੱਥ 'ਚ ਆ ਗਈ। ਘਰ ਦੇ ਜੀਆਂ ਦੇ ਤਾਂ ਘਰੇ ਵੀ ਕਲੇਸ਼ ਪਵਾਉਣ ਲੱਗ ਗਏ, ਭੁੱਖੇ ਤਾਂ ਮਰਨਾ ਹੀ, ਜੁੰਡੋ ਜੁੰਡੀ ਵੀ ਹੁੰਦੇ ਹੁਣ ਤਾਂ।
ਅੱਛਾ।
ਤੇ ਹੋਰ।
ਤੇ ਘਰ ਵਾਲੀ ਲੜਦੀ ਨਹੀਂ ਫਿਰ ਵੀ ਹੁਣ ਤਾਂ ਰਾਸ਼ਨ ਮਿਲਦਾ ਨਹੀਂ ਤੇ ਐਵੇਂ ਵੋਟਾਂ ਪਾ ਦੀਆਂ ਬਾਦਲ ਕਿਆਂ ਨੂੰ ਪਾਉਣੀਆਂ ਸੀ?
ਤੇ ਹੋਰ ਉਹ ਤਾਂ ਕਹਿੰਦੀ ਹੈ ਘਰ ਵਾਲੀ ਵੀ ਵੋਟਾਂ ਇਹਨਾਂ ਨੂੰ ਪਾ ਕੇ ਵੇਖ ਲਈਆਂ, ਹੁਣ ਇਹਦਾ ਝਾੜੂ ਖੜਾ ਹੀ ਕਰਤਾ ਵੀ ਇਹ ਤਾਂ ਹੁੰਝਣਾ ਤੇ ਦਾ ਕੋਲੇ ਨਾਲ ਹੀ ਖੜ ਗਿਆ ਤਾਂ ਬਿਮਾਰੀਆਂ ਹੀ ਆ ਨਿਰੀਆਂ।
ਅੱਛਾ।
ਤੇ ਹੋਰ।
ਉਹਨਾਂ ਨੇ ਡਰਦੀਆਂ ਨੇ ਝਾੜੂ ਮਾਰਨਾ ਹੀ ਬੰਦ ਕਰਤਾ, ਕਹਿੰਦੀਆਂ ਵੀ ਅੱਗੇ ਝਾੜੂ ਨੇ ਆਹ ਕੰਮ ਕਰ।
ਉਹ ਤਾਂ ਐਂ ਕਹਿੰਦੀਆਂ ਵੀ ਜਿਵੇਂ ਡਾਕਟਰ ਕਹਿੰਦੇ ਸੀ ਝਾੜੂ ਖੜਾ ਕੀਤਾ ਵੀ ਕੋਲੇ ਨਾਲ ਡਾਕਟਰਾਂ ਦੇ ਆ ਵੀ ਘਰਾਂ 'ਚ ਇਹਨਾਂ ਨੇ ਤਾਂ ਖੜਾ ਹੀ ਕਰ ਲਿਆ ਘਰੇ ਲਿਆ ਕੇ।
ਅੱਛਾ।
ਹਾਂ।
ਠੀਕ ਹੈ। ਤੇ ਬਈ ਰਾਸ਼ਨ ਆ ਜਾਂਦਾ ਘਰੇ ਹੁਣ?
ਕਿਹੜੇ ਰਾਸ਼ਨ ਦੀਆਂ ਗੱਲਾਂ ਕਰਦੇ ਬਾਈ ਯਾਰ ਤੁਸੀਂ?
ਗੱਡੀਆਂ ਲੈ ਲੈ ਆਉਂਦੇ ਆ, ਭਗਵੰਤ ਮਾਨ ਦੀ ਫੋਟੋ ਲੱਗੀ ਹੈ, ਦੇਖੀ?
ਹਾਂ, ਲੋਕਾਂ ਦੀਆਂ ਛੱਤਾਂ ਤੇ ਢੇਰ ਲਾਈ ਜਾਂਦੇ ਆ ਬਈ ਇਹ।
ਕਾਹਦਾ?
ਇਹੀ ਜੀ ਸਰਕਾਰ ਆਈ ਆ ਇਹ।
ਕਾਹਦਾ ਢੇਰ ਲਾ ਦਿੰਦੇ ਆ ਛੱਤਾਂ ਤੇ?
ਕਦੇ ਲਾਰਿਆਂ ਦਾ, ਵਾਅਦਿਆਂ ਦਾ, ਇਹੋ ਜਿਹੇ ਵਾਅਦੇ ਕਰੇ ਆ। ਵਾਅਦੇ ਤਾਂ ਇਹਨਾਂ ਨੇ ਪੂਰੇ ਤਾਂ ਕਰੇ ਆ, ਪਰ ਕਰੇ ਜਿਹੜੇ ਆ ਵੀ ਬੁੜੀਆਂ ਨੂੰ 1000 ਰੁਪਇਆ ਦਿੰਦੇ, ਇਹਨਾਂ ਨੂੰ ਬੁੜੀਆਂ ਨੂੰ 1000 ਰੁਪਇਆ ਦੇ ਨਾਲ ਇਹਨਾਂ ਨੇ ਆਪ ਵਿਆਹ ਕਰਾਉਣ ਵਾਲੇ ਵਾਅਦੇ ਪੂਰੇ ਕਰੇ ਆ।
ਅੱਛਾ ਬਈ।
ਵੀ ਆਪਦੀਆਂ ਜਨਾਨੀਆਂ ਛੱਡ ਦਿਓ ਤੇ ਕੁਆਰੀਆਂ ਜਨਾਨੀਆਂ ਨਾਲ ਵਿਆਹ ਕਰਾਓ ਤੇ ਆਪ ਮੌਜਾਂ ਲੁੱਟੋ, ਜਨਤਾ ਮਰੇ ਤਾਂ ਮਰੇ।
ਹਾਂ।
ਇਹਨਾਂ ਦਾ ਜਨਤਾ ਨਾਲ ਕੋਈ ਤਾਲੁਕ ਨਹੀਂ। ਇਹ ਕੋਈ ਆਮ ਆਦਮੀ ਸਰਕਾਰ ਨਹੀਂ, ਇਹ ਲੰਡੂ ਸਰਕਾਰ ਹੈ, ਟੋਲੇਬਾਜ਼ ਹੈ, ਭੰਡ ਹੈ ਨਿਰਾ, ਇਹ ਗੱਪਾਂ ਦੀ ਸਰਕਾਰ ਹੈ। ਅੱਜ ਤੱਕ ਮਜ਼ਦੂਰ ਕਾਂਗਰਸ ਸਰਕਾਰ ਰਹੀ ਆ
ਨਹੀਂ, ਤੂੰ ਵਿਆਹ ਦੀ ਗੱਲ ਕੀਤੀ ਆ, ਤੈਨੂੰ ਟਿਕਟ ਦਵਾ ਦਿੰਨੇ ਆ, ਤੇਰਾ ਵੀ ਵਿਆਹ ਹੋ ਜਾਊਗਾ ਫਿਰ।
ਭਰਾਵਾ, ਮੇਰੇ ਪਹਿਲੇ ਹੀ ਦੋ ਜਵਾਕ ਆ, ਮੈਂ ਵਿਆਹ ਕਰਾ ਕੇ ਕਰਨਾ ਹੈ। ਪਰ ਉਹਨੂੰ ਨਹੀਂ ਸ਼ਰਮ ਆਈ, ਉਹਦਾ ਭੰਡ ਆ ਯਾਰ, ਫਿਲਮਾਂ 'ਚ ਵੀ ਨਾਟਕ ਕਰਦਾ ਸੀ ਤੇ ਜ਼ਿੰਦਗੀ 'ਚ ਵੀ ਨਾਟਕ ਕਰੀ ਜਾਂਦਾ ਹੈ, ਤੇ ਨਾਟਕ ਕਰਦਾ ਕਰਦਾ ਮੁੱਖ ਮੰਤਰੀ ਬਣ ਗਿਆ ਇਸ ਟਾਈਮ ਉਹ। ਤੇ ਬਸ ਹੁਣ ਲਾਰਿਆਂ ਨਾਲ ਤੇ ਵਾਅਦਾ ਨਹੀਂ ਸਾਰਦਾ, ਪੂਰੇ ਤਾਂ ਕੋਈ ਕਰਦਾ ਨਹੀਂਗਾ।
ਅੱਛਾ।
ਮੈਂ ਤੁਹਾਨੂੰ ਸਮਝਾਉਣਾ ਵੀਰੇ, ਅੱਜ ਤੱਕ ਅਕਾਲੀਆਂ ਦੀ ਸਰਕਾਰ ਰਹੀ ਆ, ਕਾਂਗਰਸ ਦੀ ਸਰਕਾਰ ਰਹੀ ਆ, ਅੱਜ ਤੱਕ ਇੰਨਾ ਗਰੀਬ ਵਰਗ ਕੋਈ ਦੁਖੀ ਨਹੀਂ ਸੀ। ਇੰਨੇ ਨਾ ਧਰਨੇ ਲੱਗੇ ਸੀ, ਨਾ ਮੁਜ਼ਾਹਰੇ ਹੋਏ ਸੀ, ਨਾ ਹੀ ਰੋਡ ਰੁਕੇ ਸੀ। ਪਰ ਜਦੋਂ ਦੀ ਆਮ ਆਦਮੀ ਸਰਕਾਰ ਆਈ ਆ, ਲੋਕਾਂ ਨੇ ਇਹਨਾਂ ਤੇ ਤੀਜੀ ਧਰ ਲਿਆਂਦੀ ਆ। ਵਿਸ਼ਵਾਸ ਕਰਿਆ ਸੀ ਵੀ ਕੋਈ ਚੱਲ ਅਕਾਲੀਆਂ ਤੋਂ ਅੱਕੇ ਸੀ, ਕਾਂਗਰਸੀਆਂ ਤੋਂ ਅੱਕੇ ਸੀ, ਵੀ ਅਸੀਂ ਇਹ ਕਹਿੰਦਾ ਸੀ ਮੈਂ ਬਦਲਾਅ ਕਰੂੰਗਾ। ਬਦਲਾਅ ਦੇ ਚਾਅ 'ਚ ਲੋਕਾਂ ਨੇ ਇਹਨਾਂ ਨੂੰ ਸਾਰੀਆਂ ਸੀਟਾਂ ਜਿੱਤੀਆਂ, ਸਾਰੀਆਂ ਸੀਟਾਂ 'ਤੇ ਜਿਤਾਇਆ ਇਹਨਾਂ ਨੂੰ ਵਿਸ਼ਵਾਸ ਕਰਕੇ ਵੀ ਚੰਗਾ ਹੋ ਜਾਊਗਾ ਪੰਜਾਬ ਦਾ, ਕੁਛ ਚੰਗਾ ਹੋ ਜਾਊਗਾ। ਪਰ ਇਹ ਸਾਰੀਆਂ ਸੀਟਾਂ ਦਾ ਇੰਨਾ ਫਾਇਦਾ ਖੱਟ ਕੇ ਕਿ ਇਹਨਾਂ ਨੇ ਪੰਜਾਬ ਦਾ ਬੇੜਾ ਹੀ ਗਰਕ ਕਰਤਾ, ਸਾਰਾ ਕੁਝ ਤਹਿਸ ਨਹਿਸ ਕਰਤਾ।
ਉਹ ਤਾਂ ਕਹਿੰਦੇ ਸੁਖੀ ਵਾਲੇ ਆ ਲੋਕ ਹੁਣ ਤਾਂ।
ਕੌਣ ਕਹਿੰਦਾ ਸੁਖੀ ਹੈ? ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਜਿਹੜਾ ਮਰਜ਼ੀ ਵੀ ਵਰਗ ਜਾ ਕੇ ਵੇਖ ਲਓ, ਡਾਕਟਰ ਜਾ ਵੜੋ, ਮਾਸਟਰ ਜਾ ਵੜੋ, ਜਿੰਦਾ ਹਸਪਤਾਲ ਆ ਜਾ ਵੜੋ, ਬੁਰਾ ਹਾਲ ਆ ਸਭ ਦਾ। ਜਿਹੜੀ ਇਹ ਕਹਿੰਦੇ ਸੀ ਵੀ ਅਸੀਂ ਪਤਾ ਨਹੀਂ 1 ਤਰੀਕ ਤੋਂ ਕਹਿੰਦੇ ਸੀ ਵੀ ਮੈਡੀਕਲ ਹਸਪਤਾਲ 'ਚ ਦਵਾਈ ਫ੍ਰੀ ਮਿਲੂਗੀ, ਵੀ ਡਾਕਟਰ ਜਿਹੜੀ ਲਿਖ ਕੇ ਦੇਊਗਾ ਉਹ ਬਾਹਰੋਂ ਨਹੀਂ ਮਿਲ ਸਕਦੀ ਤੇ ਅੰਦਰੋਂ ਤਾਂ ਮਿਲਦੀ ਕੋਈ ਨਹੀਂ। ਡਾਕਟਰ ਕੀ ਲਿਖ ਕੇ ਦੇਊਗਾ ਜੇ ਡਾਕਟਰ ਕੋਲ ਕੁਛ ਪਹੁੰਚਦੇ ਹੀ ਨਹੀਂ। ਇਹ ਫੋਕੀਆਂ ਥਿਉਰੀਆਂ ਬਈ, ਇਹ ਸਰਕਾਰ ਫਾਰਮੈਲਟੀਆਂ। ਇਹਨੇ ਪੰਜਾਬ ਦਾ ਅੱਜ ਤੱਕ ਕੁਛ ਕੀਤਾ ਨਹੀਂ ਤੇ ਨਾ ਹੀ ਕਰਨਾ। ਇਹ ਇਹਦੇ ਇੱਕ ਝੂਠੇ ਲਾਰੇ ਆ। ਆਉਣ ਵਾਲੇ ਸਮੇਂ 'ਚ ਇਹਦੇ ਹੁਣ ਜੁੱਤੀਆਂ ਪੈਣ ਵਾਲੀਆਂ।
ਅੱਛਾ।
ਹਾਂ, ਪੱਕੀਆਂ। ਇਹ ਪਿੰਡ ਪਿੰਡ ਹੁਣ ਇਹਨਾਂ ਦੇ ਲੋਕ ਜੁੱਤੀਆਂ ਮਾਰਨਗੇ।
ਤੇ ਬਈ ਇਹਨਾਂ ਦੇ ਜੁੱਤੀਆਂ ਮਾਰਨਗੇ, ਫਿਰ ਸਰਕਾਰ ਕਿਹਦੀ ਲਿਆਉਣਗੇ? ਹੁਣ ਤਾਂ ਕਾਂਗਰਸੀ ਵੀ ਜਾ ਵੜੇ, ਅਕਾਲੀ ਵੀ ਜਾ ਵੜੇ, ਇਹ ਸੀਗੇ, ਇਹ ਆ ਗਏ, ਹੁਣ ਕਿਹਦੀ ਲਿਆਉਣਗੇ ਸਰਕਾਰ?
ਹੁਣ ਬਾਈ ਮੋਦੀ ਦੀ ਸਰਕਾਰ ਆਊਗੀ।
ਪੱਕਾ ਆਊ?
ਗਰੀਬਾਂ ਨੂੰ ਆਸ ਕੱਲੇ ਮੋਦੀ ਤੇ ਆ ਹੁਣ ਬਾਈ।
ਅੱਛਾ ਜੀ।
ਹਾਂ, ਇੱਥੇ ਕੋਈ ਕਿਸੇ ਦਾ ਨਹੀਂਗਾ। ਪੰਜਾਬ ਵਾਲੇ ਤਾਂ ਬਿਲਕੁਲ ਹੀ ਨਹੀਂ। ਹੁਣ ਵੇਖ ਲਓ, ਦਿੱਲੀ ਬੈਠੇ ਪਰਾਏ ਦੇ ਗੁਜਰਾਤੀ ਤੇ ਇੱਕ ਭਰੋਸਾ ਕਰ ਰਹੇ ਆ ਉਹ ਲੋਕ।
ਅੱਛਾ ਜੀ।
ਜਿਹੜਾ ਆਪਣੀ ਸਟੇਟ ਦਾ ਨਹੀਂਗਾ।
ਅੱਛਾ।
ਹਾਂ, ਤੇ ਪੰਜਾਬ ਵਾਲਿਆਂ ਨੇ ਤਾਂ ਵਿਸ਼ਵਾਸ ਆਪਦਾ ਇੰਨਾ ਗਵਾ ਲਿਆ, ਇਹ ਮਤਲਬ ਦਾ ਹੁਣ ਇਹ ਲਾਇਕ ਨਹੀਂ ਗੇ ਸਾਡੇ।
ਅੱਛਾ ਜੀ।
ਹਾਂ, ਨਹੀਂ ਹੈਗੇ ਲਾਇਕ।
ਕਿਵੇਂ ਲੱਗਦਾ ਤੈਨੂੰ ਮੋਦੀ, ਕੀ ਲੱਗਦਾ, ਕੀ ਜਾਣ ਕੇ ਵੋਟਾਂ ਪਾਵਾਂਗੇ?
ਉਹ ਗਰੀਬ ਦੇ ਹੱਕ ਦੀ ਗੱਲ ਕਰਦਾ ਵੀਰੇ।
ਅੱਛਾ ਜੀ।
ਜਿਹੜੇ ਗਰੀਬ ਦੇ ਕਾਨੂੰਨ ਬਣਾਏ ਆ, ਉਹਨਾਂ ਦੇ ਹੱਕ ਦੀ ਗੱਲ ਕਰਦਾ, ਪਰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਉਹਨੂੰ ਅੱਗੋਂ ਮਾੜਾ ਦੱਸਦੇ ਆ ਇਹ।
ਅੱਛਾ ਜੀ।
ਹਾਂਜੀ।
ਠੀਕ ਹੈ। ਆਜੂਗੀ ਮੋਦੀ ਦੀ ਸਰਕਾਰ?
ਆਊਗੀ ਯਾਰ, ਜੇ ਅਸੀਂ ਵੋਟਾਂ ਪਾਵਾਂ। ਜੇ ਇਹਨੂੰ ਲਿਆ, ਇੱਕ ਭੰਡ ਨੂੰ ਲਿਆ ਸਕਦੇ ਆ ਤੇ ਫਿਰ ਮੋਦੀ ਨੂੰ ਨਹੀਂ ਲਿਆ ਸਕਦੇ?
ਪੁੱਤਰਾਂ ਨੂੰ ਲਿਆ ਸਕਦੇ ਅਸੀਂ।
ਜੇ ਅਸੀਂ ਇੱਕ ਨਾਟਕ ਕਰਨ ਵਾਲੇ ਨੂੰ, ਫਿਲਮਾਂ 'ਚ ਨਾ ਕੰਮ ਕਰਨ ਵਾਲੇ ਨੂੰ, ਲੋਕਾਂ ਨੂੰ ਮਖੌਲ ਕਰਨ ਵਾਲੇ ਨੂੰ ਮੁੱਖ ਮੰਤਰੀ ਬਣਾ ਸਕਦੇ ਆ ਤੇ ਮੋਦੀ ਨਹੀਂ ਫਿਰ ਇੱਥੇ ਆ ਸਕਦਾ?
ਕਰਮਜੀਤ ਅਨਮੋਲ ਨੂੰ ਜਾਣਦੇ ਆ ਤੁਸੀਂ? ਇਹਨਾਂ ਇੱਥੇ, ਹਾਂ, ਵੋਟਾਂ 'ਚ ਖੜਾ ਹੋ ਗਿਆ।
ਵੀਰੇ, ਉਹਦੇ ਨਾਲ ਸਿੱਧੂ ਮੂਸੇ ਵਾਲੀ ਗੱਲ ਹੋਈ ਆ। ਅੱਛਾ। ਉਹ ਇੱਕ ਬਹੁਤ ਵਧੀਆ ਬੰਦਾ ਸੀ, ਬੰਦਾ ਰਾਈਟਰ ਵੀ ਆ, ਲਿਖਾਰੀ ਵੀ ਆ, ਫਿਲਮੀ ਅਦਾਕਾਰ ਵੀ ਆ। ਉਹ ਵੀ ਆ ਕੇ ਵੋਟਾਂ ਦੇ ਜਾਲ 'ਚ ਫਸ ਗਿਆ ਵੀਰੇ। ਮੈਂ ਨਹੀਂ ਕਹਿੰਦਾ, ਉਹ ਬੰਦਾ ਇੱਕ ਪੜ੍ਹਿਆ ਲਿਖਿਆ ਬੰਦਾ ਹੈ। ਚਲੋ ਆਪੋ ਆਪਣੀ ਸੋਚ ਹੁੰਦੀ ਹੈ, ਪਤਾ ਨਹੀਂ ਉਹਦੀ ਕੀ ਸੋਚ ਹੈ, ਪਰ ਉਸ ਟਾਈਮ ਨੇ ਆਪਦਾ ਉਹਦਾ ਕੈਰੀਅਰ ਉਹ ਆਪਦਾ ਬਰਬਾਦ ਕਰ ਰਿਹਾ।
ਨਹੀਂ ਤੇ ਤੁਸੀਂ ਫਰੀਦਕੋਟ ਤੋਂ ਖੜਾ ਕੀਤਾ ਤੇ ਤੁਸੀਂ ਫਰੀਦਕੋਟ ਦੇ ਜ਼ਿਲ੍ਹੇ ਦੇ ਹੋ।
ਹਾਂਜੀ।
ਕਦੇ ਦੇਖਿਆ ਉਹਨੂੰ ਫਰੀਦਕੋਟ 'ਚ ਤੁਸੀਂ?
ਅਸੀਂ ਉਹਨੂੰ ਫਰੀਦਕੋਟ 'ਚ ਕੀ ਦੇਖਣਾ ਸੀ? ਅਸੀਂ ਤਾਂ ਉਹਨਾਂ ਨੂੰ ਫਿਲਮਾਂ 'ਚ ਹੀ ਦੇਖਦੇ ਹਾਂ, ਭਗਵੰਤ ਮਾਨ ਵਾਲੀ ਗੱਲ ਹੀ ਬਣਨੀ ਹੈ ਸਾਡੇ ਨਾਲ ਤਾਂ ਬਸ।
ਕਹਿੰਦੇ ਹੁੰਦੇ ਸੀ ਅਸੀਂ ਵਿੱਚ ਲੋਕਾਂ ਦੇ ਵਿੱਚੋਂ ਖੜਾ ਕਰਾਂਗੇ, ਆਮ ਲੋਕਾਂ ਦੇ, ਤੇ ਉਹਨਾਂ ਦੇ ਹਲਕੇ ਦਾ ਹੋਊਗਾ ਬੰਦਾ।
ਵੀਰੇ, ਉਹਨੇ ਵੀ ਭਗਵੰਤ ਮਾਨ ਵਾਂਗੂ ਕਰਨੀਆਂ ਨੇ। ਉਹਨੇ ਕਰਮਜੀਤ ਅਨਮੋਲ ਨੇ ਵੀ ਭਗਵੰਤ ਮਾਨ ਵਾਲੀ ਗੱਲ ਕਰਨੀ, ਉਹਨੇ ਛਾਲ ਤਾਂ ਲਾਉਣੀ ਹੈ ਛੱਪੜ 'ਚ ਤੇ ਜਿੱਤ ਕੇ ਫੇਰ ਉਹਨੇ ਵੀ ਉੱਡ ਜਾਣਾ ਫਿਰ ਭਗਵੰਤ ਮਾਨ ਨੂੰ। ਫਿਰ ਇੱਥੇ ਸਾਨੂੰ ਕਿਹਨੇ ਸੁਣਨਾ? ਫਿਰ ਉਹੀ ਅਸੀਂ ਤਾਂ ਉਹੀ ਫਿਰ ਸੜਕਾਂ ਤੇ ਤੁਰੇ ਫਿਰਾਂਗੇ ਜਾਂ ਆਪਦੇ ਧਰਨੇ ਲਾਉਂਦੇ। ਪਿੱਛੇ ਜੇ ਵੀਰੇ ਸਾਡਾ ਸੰਗਰੂਰ ਧਰਨਾ ਲੱਗਿਆ ਸੀ, ਜਮਾਂ ਜਾਇਜ਼ ਮੰਗਾਂ, ਹਜੇ ਤੱਕ ਲੱਗਿਆ 2 ਮਹੀਨੇ ਹੋ ਗਏ ਪੱਲੇਦਾਰ ਮਜ਼ਦੂਰਾਂ ਦਾ, ਉਹਨਾਂ ਤੇ ਬਿਨਾਂ ਵਜ੍ਹਾ ਤੋਂ ਲਾਠੀ ਚਾਰਜ ਕਰਿਆ ਗਿਆ। ਅਸੀਂ ਆਪਦੇ ਹੱਕਾਂ ਦੀ ਗੱਲ ਕਰਦੇ ਸੀ, ਮੰਗਾਂ ਦੀ ਗੱਲ, ਸਾਨੂੰ 20 ਸਾਲ ਹੋ ਗਏ ਭਰਾਵਾ ਬੋਰੀਆਂ ਚੱਕਦਿਆਂ ਨੂੰ, ਅੱਜ ਤੱਕ ਸਾਰੀ ਲੁੱਟ ਹੀ ਹੁੰਦੀ ਆ ਰਹੀ ਹੈ। ਅੱਜ ਤੱਕ ਕਿਸੇ ਸਰਕਾਰ ਨੇ, ਸਾਡੀ ਪੰਜਾਬ ਸਰਕਾਰ ਨੇ ਕਿਸੇ ਨੇ ਬਾਂਹ ਨਹੀਂ ਫੜੀ। ਅਕਾਲੀਆਂ ਮੂਹਰੇ ਵੀ ਧਰਨੇ ਲਾ ਕੇ ਵੇਖ ਲਏ, ਕਾਂਗਰਸ ਮੂਹਰੇ ਵੀ ਧਰਨੇ ਲਾ ਕੇ ਵੇਖ ਲਏ ਤੇ ਆ ਇਹਦੇ ਮੂਹਰੇ ਵੀ ਲਾਏ ਸੀ, ਪਰ ਉਹਨਾਂ ਨੇ ਅੱਜ ਤੱਕ ਕਾਂਗਰਸ ਨੇ ਨਾ ਅਕਾਲੀਆਂ ਨੇ ਲਾਠੀ ਚਾਰਜ ਨਹੀਂ ਕਰਿਆ ਸੀ ਜਿਹੜਾ ਆਹ ਭੰਡ ਨੇ ਕਰਿਆ।